ਅੱਜ ਅਸੀਂ ਪਹੁੰਚੇ ਹਾਂ ਹਲਕਾ ਸੁਲਤਾਨਪੁਰ ਲੋਧੀ ਵਿਖੇ, ਜਿੱਥੇ ਅੱਜ ਵੱਡਾ ਸਿਆਸੀ ਕਹਿ ਸਕਦੇ ਆ ਘਮਾਸਾਨ ਜਿਹੜਾ ਉਹ ਹੋ ਰਿਹਾ। ਇੱਕ ਪਾਸੇ ਜਿੱਥੇ Punjab Congress ਵੱਲੋਂ ਸਾਬਕਾ ਵਿਧਾਇਕ ਨਵਤੇਜ ਸਿੰਘ ਚੀਮਾ ਹੋਰਾਂ ਵੱਲੋਂ ਇੱਕ ਰੈਲੀ ਰੱਖੀ ਗਈ ਹੈ, ਪਰਿਵਰਤਨ ਰੈਲੀ ਰੱਖੀ ਗਈ ਹੈ। ਤੁਸੀਂ ਤੁਹਾਨੂੰ ਦਿਖਾਵਾਂਗੇ ਸਾਈਡ ਤੇ ਪੈਲਸ ਹੈ ਜਿੱਥੇ ਰੈਲੀ ਦਾ ਪ੍ਰਬੰਧ ਕੀਤਾ ਗਿਆ ਨਵਤੇਜ ਸਿੰਘ ਚੀਮਾ ਹੋਰਾਂ ਵੱਲੋਂ। ਤਾਂ ਦੂਜੇ ਪਾਸੇ ਰਾਣਾ ਗੁਰਜੀਤ ਸਿੰਘ ਜਿਹੜੇ ਹਲਕਾ ਕਪੂਰਥਲਾ ਤੋਂ ਵਿਧਾਇਕ ਨੇ, ਉਹਨਾਂ ਦੇ ਸੁਪੁੱਤਰ ਹਲਕਾ ਸੁਲਤਾਨਪੁਰ ਲੋਧੀ ਤੋਂ ਜਿਹੜੇ ਵਿਧਾਇਕ ਨੇ, ਉਹਨਾਂ ਵੱਲੋਂ ਕਿਸਾਨੀ ਸੰਮੇਲਨ ਦੇ ਨਾਮ ਤੇ ਇੱਕ ਰੈਲੀ ਦਾ ਆਗਾਜ਼ ਕੀਤਾ ਗਿਆ। ਤਾਂ ਖਬਰਾਂ ਇਹ ਮਿਲੀਆਂ ਸਨ ਵੀ ਜਿਹੜੀ Congress ਪਾਰਟੀ ਦੀ ਰੈਲੀ ਆ ਉਹਦੇ ਵਿੱਚ ਬਾਹਰੋਂ ਇਕੱਠ ਜਿਹੜਾ ਉਹ ਲੋਕਾਂ ਦਾ ਕੀਤਾ ਜਾ ਰਿਹਾ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਲਗਾਤਾਰ ਜਿਹੜਾ ਲੀਡਰਾਂ ਦਾ ਇੱਥੇ ਪਹੁੰਚਣਾ ਜਾਰੀ ਹੈ। ਸੁੰਦਰ ਸ਼ਾਮ ਅਰੋੜਾ ਦੇ ਸਾਬਕਾ ਮੰਤਰੀ ਨੇ, ਉਹ ਇੱਥੇ ਪਹੁੰਚੇ ਨੇ। ਤਾਂ ਇੱਧਰ ਤੁਹਾਨੂੰ ਅਸੀਂ ਗੱਡੀਆਂ ਤੋਂ ਅੰਦਾਜ਼ਾ ਸਹਿਜੇ ਲਗਾ ਸਕਦੇ ਹੋ ਵੀ ਕਿਹੜੀ ਕਿਹੜੀ ਗੱਡੀ ਦਾ ਨੰਬਰ, ਕਿਵੇਂ ਕਿਵੇਂ ਗੱਡੀਆਂ ਜਿਹੜੀਆਂ ਬਾਹਰੋਂ ਇੱਥੇ ਆਮ ਦਿਖਾਈ ਦੇ ਰਹੀਆਂ। ਤੁਹਾਡੇ ਮੇਰੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੀ ਬੀ ਤੇਈ ਨੰਬਰ ਜਿਹੜੀ ਗੱਡੀ ਹੈ ਉਹ ਤੁਹਾਨੂੰ ਇੱਥੇ ਨਜ਼ਰ ਆਏਗੀ। ਇਸੇ ਤਰੀਕੇ ਨਾਲ ਵੱਖ-ਵੱਖ ਜਿਹੜੀਆਂ ਗੱਡੀਆਂ ਨੇ ਉਹ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ, ਜਿਹੜੀਆਂ ਮੋਸਟਲੀ ਬਾਹਰੀ ਨੰਬਰਾਂ ਦੀਆਂ ਨੇ। ਕਿਉਂਕਿ ਜਿਹੜਾ ਪੀ ਬੀ ਇਕਤਾਲੀ ਤੇ ਪੀ ਬੀ ਨੌ ਨੰਬਰ ਜਿਹੜਾ ਇਹ ਜਲੰਧਰ ਜਲੰਧਰ ਜ਼ਿਲ੍ਹੇ ਦੀ ਜ਼ੀਰੋ ਅੱਠ ਨੰਬਰ ਗੱਡੀ ਤੁਹਾਨੂੰ ਨਜ਼ਰ ਆ ਰਹੀ ਹੈ। ਅੱਗੇ ਪੀ ਬੀ ਸਤਵੰਜਾ ਨੰਬਰ ਗੱਡੀ ਅਗਰ ਤੁਹਾਨੂੰ ਨਜ਼ਰ ਆਏਗੀ। ਇਸੇ ਤਰੀਕੇ ਨਾਲ ਗੱਲ ਕੀਤੀ ਜਾਵੇ ਪੀ ਬੀ ਅੱਠ ਫਿਰ ਤੁਹਾਨੂੰ ਗੱਡੀ ਨਜ਼ਰ ਆ ਰਹੀ ਹੈ। ਤਾਂ ਪਰਿਵਰਤਨ ਰੈਲੀ ਜਿਹੜੀ ਆ ਹਲਕਾ ਸੁਲਤਾਨਪੁਰ ਦੇ ਵਿੱਚ Congress ਪਾਰਟੀ ਵੱਲੋਂ ਉਲੀਕੀ ਗਈ ਹੈ ਤੇ ਬਾਹਰੋਂ ਇਕੱਠ ਕਰਨ ਦਾ ਜਿਹੜਾ ਰੌਲਾ ਜਿਹੜਾ ਉਹ ਪੈ ਰਿਹਾ ਇੱਥੇ। ਤਾਂ ਇਹ ਵੀ ਪੀ ਬੀ ਗਿਆਰਾਂ ਦੀ ਜੀਪ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਇਸ ਤਰੀਕੇ ਨਾਲ ਜਿਵੇਂ ਜਿਵੇਂ ਗੱਲੀ ਗੱਡੀਆਂ ਨਿਗਾਹ ਮਾਰਦੇ ਹਾਂ ਅਸੀਂ, ਗੱਡੀਆਂ ਬਾਹਰੀ ਹਲਕੇ ਦੇ ਜ਼ਿਆਦਾ ਨਜ਼ਰ ਆ ਰਹੀਆਂ ਨੇ। ਪੀ ਬੀ ਨੌ ਕਪੂਰਥਲਾ ਜ਼ਿਲ੍ਹੇ ਦੀ ਹੈ, ਪਰ ਇੱਥੇ ਪੀ ਬੀ ਉਨੱਤੀ ਫਿਰ ਬਾਹਰੀ ਗੱਡੀ ਜਿਹੜੀ ਆ ਉਹ ਤੁਹਾਨੂੰ ਇੱਥੇ ਨਜ਼ਰ ਆਏਗੀ। ਇਸੇ ਤਰੀਕੇ ਨਾਲ ਅੱਗੇ ਫਿਰ ਤੁਸੀਂ ਦੇਖ ਸਕਦੇ ਹੋ ਬਾਘਾ ਪੁਰਾਣਾ, ਬਾਘਾ ਪੁਰਾਣਾ ਦੀ ਗੱਡੀ ਨਜ਼ਰ ਆ ਰਹੀ ਹੈ। ਅੱਗੇ ਪੀ ਬੀ ਅੱਠ ਤੁਹਾਨੂੰ ਫਿਰ ਗੱਡੀ ਨਜ਼ਰ ਆ ਗਈ ਹੈ ਜਿਹੜੀ ਜਲੰਧਰ ਜ਼ਿਲ੍ਹੇ ਦੀ ਹੈ। ਤਾਂ ਬਾਹਰੋਂ ਗੱਡੀ ਜਿਹੜੀਆਂ ਨੇ ਉਹ ਇਕੱਠ ਜਿਹੜਾ ਇੱਥੇ ਕਿਤੇ ਨਾ ਕਿਤੇ ਨਜ਼ਰ ਜਿਹੜਾ ਇੱਥੇ ਆ ਰਿਹਾ। ਲੋਕਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਪੀ ਬੀ ਗਿਆਰਾਂ ਤੁਹਾਨੂੰ ਨਜ਼ਰ ਆ ਰਿਹਾ ਪਟਿਆਲੇ ਦਾ, ਜਿਹਦੇ ਪਿੱਛੇ ਬਾਘਾ ਪੁਰਾਣਾ ਦੀ ਗੱਡੀ ਦੇਖੀ ਸੀ। ਇਸੇ ਤਰੀਕੇ ਨਾਲ ਇੱਥੇ ਨਾਲ ਇੱਥੇ ਆ ਪੀ ਬੀ ਸੱਤ ਤੁਸੀਂ ਦੇਖ ਸਕਦੇ ਹੋ, ਹੁਸ਼ਿਆਰਪੁਰ ਦਾ ਨੰਬਰ ਹੈ। ਤਾਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਨ ਬਾਹਰੋਂ ਇਕੱਠ ਦੀਆਂ, ਉਹ ਕਿਤੇ ਨਾ ਕਿਤੇ ਸੱਚੀਆਂ ਸਾਬਤ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕੋਈ ਇੱਕ ਅੱਧੀ ਗੱਡੀ ਬਾਹਰ ਦੀ ਨੰਬਰ ਹੋ ਸਕਦੀ ਹੈ, ਪਰ ਇੱਥੇ ਤਮਾਮ ਗੱਡੀਆਂ ਜਿਹੜੀਆਂ ਬਾਹਰੀ ਨੰਬਰ ਦੀਆਂ ਨਜ਼ਰ ਆ ਰਹੀਆਂ। ਜਿਵੇਂ ਪੀ ਬੀ ਟੂ ਨੰਬਰ ਗੱਡੀ ਤੁਸੀਂ ਇੱਥੇ ਦੇਖ ਰਹੇ ਹੋ ਜਿਹੜੀ ਨਿਕਲਦੀ ਹੈ, ਤੇ ਆ ਪੀ ਬੀ ਪੈਂਹਠ ਨੰਬਰ ਗੱਡੀ ਤੁਹਾਨੂੰ ਇੱਥੇ ਨਜ਼ਰ ਆਏਗੀ। ਇਸੇ ਤਰੀਕੇ ਨਾਲ ਤਮਾਮ ਜਿਹੜੀਆਂ ਗੱਡੀਆਂ ਤੁਸੀਂ ਨਿਗਾਹ ਮਾਰੋਗੇ ਤਾਂ ਬਾਹਰੀ ਗੱਡੀਆਂ ਜਿਹੜੀਆਂ ਨੇ ਇੱਥੇ ਤੁਹਾਨੂੰ ਨਜ਼ਰ ਆਉਣਗੀਆਂ। ਲੋਕਲ ਗੱਡੀਆਂ ਬਹੁਤਾਤ ਘੱਟ ਜਿਹੜੀਆਂ ਘੱਟ ਗਿਣਤੀ ਵਿੱਚ ਤੁਹਾਨੂੰ ਇੱਥੇ ਨਜ਼ਰ ਆ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਪੀ ਬੀ ਟੂ ਫੇਰ ਆ ਗਿਆ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਇਹ ਨੰਬਰ ਦੀ ਗੱਡੀ ਹੈ। ਪੀ ਬੀ ਸੱਤ ਹੁਸ਼ਿਆਰਪੁਰ ਦੀ ਨੰਬਰ ਦੀ ਗੱਡੀ ਆ ਗਈ ਜਿਹੜੀ। ਇਸੇ ਤਰੀਕੇ ਨਾਲ ਗੱਲ ਕੀਤੀ ਜਾਵੇ ਅਗਰ ਤੁਸੀਂ ਪੀ ਬੀ ਜ਼ੀਰੋ ਨੌ ਦੇਖ ਰਹੇ ਹੋ, ਪੀ ਬੀ ਪੈਂਤੀ ਦੇਖ ਰਹੇ ਹੋ ਨੰਬਰ ਗੱਡੀ ਨੰਬਰ, ਪੀ ਬੀ ਜ਼ੀਰੋ ਅੱਠ ਨੰਬਰ ਤੁਹਾਨੂੰ ਗੱਡੀ ਨਜ਼ਰ ਆਏਗੀ। ਤਾਂ ਤੁਸੀਂ ਜੇ ਅਸੀਂ ਫੋਰ ਐਗਜ਼ਾਮਪਲ ਜੇ ਵੀਹ ਗੱਡੀਆਂ ਅਸੀਂ ਦੇਖੀਏ ਤਾਂ ਵੀਹ ਦੇ ਵਿੱਚੋਂ ਪੰਦਰਾਂ ਗੱਡੀਆਂ ਬਾਹਰੀ ਨੰਬਰਾਂ ਦੀਆਂ ਤੁਹਾਨੂੰ ਨਜ਼ਰ ਆਈਆਂ ਨੇ। ਇਸ ਤਰੀਕੇ ਦਾ ਪੀ ਬੀ ਬਾਈ ਨੰਬਰ ਤੁਹਾਨੂੰ ਗੱਡੀ ਨਜ਼ਰ ਆ ਰਹੀ ਹੈ।
ਤਾਂ ਤਮਾਮ ਜਿਹੜੀਆਂ ਗੱਡੀਆਂ ਨੇ ਉਹ ਬਾਹਰੋਂ ਜਿਹੜਾ ਇਕੱਠ ਹੈ, ਇਕੱਠ ਕਰਨ ਦਾ ਜਿਹੜਾ ਰੌਲਾ ਸੀ ਉਹ ਕਿਤੇ ਨਾ ਕਿਤੇ ਸੱਚ ਹੁੰਦਾ ਸਾਬਤ ਹੋ ਰਿਹਾ, ਜਿੱਥੇ ਇੱਥੇ Punjab Congress ਦੇ ਪ੍ਰਧਾਨ ਪਹੁੰਚੇ ਹੋਏ ਨੇ ਅਮਰਿੰਦਰ ਸਿੰਘ Rajawarring, ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦੇ ਨੇਤਾ ਪਹੁੰਚੇ ਨੇ, ਉੱਥੇ ਬਾਹਰੋਂ ਇਕੱਠ ਕਰਨ ਦੀ ਲੋੜ ਕਿਉਂ ਪੈ ਗਈ? ਪੀਬੀ ਗਿਆਰਾਂ ਨੰਬਰ ਤੁਹਾਨੂੰ ਗੱਡੀ ਨਜ਼ਰ ਆ ਰਹੀ ਹੈ, ਇਸ ਦੇ ਕਿ ਪੀਬੀ ਸਤਵੰਜਾ ਨੰਬਰ ਗੱਡੀ ਤੁਹਾਨੂੰ ਨਜ਼ਰ ਆ ਰਹੀ। ਤਾਂ ਤਮਾਮ ਜਿਹੜੀਆਂ ਕਨਸੂਆਂ ਉੱਡ ਰਹੀਆਂ ਸਨ ਵੀ ਰਾਣਾ ਪਰਿਵਾਰ ਦੇ ਮੁਕਾਬਲੇ Congress ਪਾਰਟੀ ਜਿਹੜੀ ਰੈਲੀ ਹੋ ਰਹੀ ਆ ਉਹ ਬਾਹਰੀ ਬੰਦਾ ਜਿਹੜਾ ਇਕੱਠ ਹੈ ਉਹ ਕਿਤੇ ਨਾ ਕਿਤੇ ਇੱਥੇ ਕੀਤਾ ਗਿਆ। ਤਾਂ ਉਹ ਗੱਲਾਂ ਸੱਚ ਹੁੰਦੀਆਂ ਸਾਬਤ ਹੋ ਰਹੀਆਂ ਨੇ। ਆ ਪੀਬੀ ਨੌ ਜ਼ਰੂਰ ਹੁਣ ਦੋ ਗੱਡੀਆਂ ਸਾਨੂੰ ਨਜ਼ਰ ਆਈਆਂ ਨੇ। ਅੱਗੇ ਤੁਸੀਂ ਦੇਖ ਸਕਦੇ ਹੋ ਪੀਬੀ ਜ਼ੀਰੋ ਦੋ ਨੰਬਰ ਗੱਡੀ ਫਿਰ ਤੁਹਾਨੂੰ ਨਜ਼ਰ ਆਏਗੀ। ਆ ਪੀਬੀ ਜ਼ੀਰੋ ਨੌ ਨੰਬਰ, ਪੀਬੀ ਜ਼ੀਰੋ ਦੋ ਨੰਬਰ ਗੱਡੀ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਤਮਾਮ ਜਿਹੜੀਆਂ ਗੱਡੀਆਂ ਤੁਹਾਨੂੰ ਇੱਥੋਂ ਬਾਹਰੀ ਇਲਾਕਿਆਂ ਤੋਂ ਜਿਹੜੇ ਤੁਹਾਨੂੰ ਗੱਡੀਆਂ ਜਿਹੜੀਆਂ ਨੇ ਉਹ ਨਜ਼ਰ ਆਉਣਗੀਆਂ। ਤਾਂ ਪੀਬੀ ਸਤਵੰਜਾ ਨੰਬਰ ਗੱਡੀ ਤੁਹਾਨੂੰ ਫਿਰ ਨਜ਼ਰ ਆ ਰਹੀ ਹੈ। ਤਾਂ ਕਿਤੇ ਨਾ ਕਿਤੇ ਜਿਹੜਾ ਸ਼ਕਤੀ ਪ੍ਰਦਰਸ਼ਨ Congress ਪਾਰਟੀ ਵੱਲੋਂ ਕੀਤਾ ਜਾ ਰਿਹਾ ਉਹ ਬਾਹਰੀ ਇਕੱਠ ਜ਼ਿਆਦਾ ਇੱਥੇ ਜਾਪਦਾ। ਕੋਸ਼ਿਸ਼ ਕਰਾਂਗੇ ਆਮ ਲੋਕਾਂ ਦੇ ਨਾਲ ਗੱਲ ਕਰਨ ਦੀ ਵੀ ਉਹ ਕਿਹੜੀ ਕਿਹੜੀ ਜਗ੍ਹਾ ਤੋਂ ਆਏ ਨੇ, ਇੱਥੇ ਕਿਵੇਂ ਪਹੁੰਚੇ ਨੇ, ਕਿਹੜੀ ਰੈਲੀ ਤੇ ਇੱਥੇ ਆਏ ਨੇ। ਇੱਧਰ ਤੁਹਾਨੂੰ ਫਿਰ ਪੀਬੀ ਜ਼ੀਰੋ ਅੱਠ ਨੰਬਰ ਜਿਹੜਾ ਤੁਹਾਨੂੰ ਗੱਡੀ ਦਾ ਨਜ਼ਰ ਆ ਰਿਹਾ। ਤਾਂ ਤਮਾਮ ਜਿਹੜੀਆਂ ਪਿੱਛੇ ਦਾ ਗੱਡੀਆਂ ਨੇ ਉਹ ਬਾਹਰੀ ਨੰਬਰ ਦੇ ਗੱਡੀਆਂ ਤੋਂ ਦੂਜੇ ਪਾਸੇ ਲੈ ਆਵਾਂਗੇ ਤੇ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਚਲੋ, ਕੀ ਨਾਮ ਭਾਈ ਤੁਹਾਡਾ? ਕੀ ਨਾਮ ਤੁਹਾਡਾ? ਕੀ ਨਾਮ ਭਾਜੀ? ਭਾਜੀ ਕੀ ਨਾਮ ਤੁਹਾਡਾ? ਕੀ ਨਾਮ ਵੀਰੇ ਤੁਹਾਡਾ? ਨਾਮ ਕੀ ਇਹਨਾਂ ਦੱਸੋ, ਕਿੱਥੋਂ ਆਏ ਹੋ? ਕੀ ਨਾਮ ਤੁਹਾਡਾ?
ਨਾਮ ਮੇਰਾ ਦੀਪ ਬੂਟਾ।
ਕਿੱਥੋਂ ਆਏ ਹੋ?
ਮਲੀਏ ਤੋਂ।
ਇਹ ਕਿੱਥੇ ਪੈਂਦਾ?
ਇਹ ਤਰਨ ਤਾਰਨ। ਹਾਂਜੀ।
ਤੁਸੀਂ ਕਿੱਥੋਂ ਆਏ ਵੀਰੇ?
ਉੱਥੋਂ ਹੀ ਵੀਰੇ ਅਸੀਂ ਵੀ।
ਕਿਹਦੇ ਨਾਲ ਆਏ ਤੁਸੀਂ?
ਹਾਂਜੀ।
ਅਸੀਂ ਇਹਨਾਂ ਦੇ ਨਾਲ ਹੀ ਆਏ ਹਾਂ।
ਇਹ ਬਾਈ ਹੁਣੀ ਕੌਣ ਨੇ?
ਇਹ ਵੀ ਸਾਡੇ ਉੱਥੋਂ ਦੇ ਸਰਪੰਚ।
ਇੱਥੇ ਰੈਲੀ ਤੇ ਆਏ ਸੀਗੇ?
ਹਾਂਜੀ।
ਕਿਹਦੀ ਰੈਲੀ ਕਿੱਥੇ, ਕਿਹਦੀ ਹੋ ਰਹੀ ਇੱਥੇ?
ਇਹਦੀ ਰੈਲੀ ਦੱਸ ਕਿੱਥੇ ਕਿਹਦੀ ਹੁੰਦੀ? ਹਾਂ, ਉਹਨਾਂ ਨੂੰ ਪਤਾ ਜੀ।
ਤਾਂ ਤੁਸੀਂ ਦੇਖਿਆ ਤਰਨ ਤਾਰਨ ਤੋਂ ਆਏ ਸੀ ਨੌਜਵਾਨਾਂ ਨੇ ਵਾਪਸੀ ਵੀ ਪਾਤੀ। ਹਾਲਾਂਕਿ ਹਲੇ ਲੀਡਰਸ਼ਿਪ ਜਿਹੜੀ ਉਹ ਪਹੁੰਚਦੀ ਨਜ਼ਰ ਆਈ ਤੇ ਉਧਰ ਵਾਪਸੀ ਜਿਹੜੀ ਪੈਣੀ ਉਹ ਸ਼ੁਰੂ ਹੋ ਗਈ ਹੈ। ਤਾਂ ਤੁਸੀਂ ਆ ਫਿਰ ਦੇਖ ਸਕਦੇ ਹੋ, ਇਹ ਤਾਂ ਹਰਿਆਣੇ ਦੇ ਨੰਬਰ, ਚਲੋ ਕਿਸੇ ਪੰਜਾਬੀ ਭਰਾ ਨੇ ਹਰਿਆਣੇ ਦੇ ਨੰਬਰ ਗੱਡੀ ਲਈ ਹੋਏਗੀ। ਤਾਂ ਇੱਧਰ ਤੁਹਾਨੂੰ ਮਗਰ ਦਿਖਾਉਂਦੇ ਹਾਂ ਗੱਡੀਆਂ ਫਿਰ। ਜਿਵੇਂ ਤੁਸੀਂ ਗੱਡੀ ਦੇਖ ਸਕਦੇ ਹੋ ਮੇਰੇ ਮਗਰ ਪੀ ਬੀ ਜ਼ੀਰੋ ਫੋਰ ਗੱਡੀ ਖੜੀ ਹੈ, ਪੀ ਬੀ ਜ਼ੀਰੋ ਅੱਠ ਗੱਡੀ ਖੜੀ ਹੈ। ਜਿਵੇਂ ਨੌਜਵਾਨ ਦੱਸਿਆ ਵੀ ਅਸੀਂ ਤਰਨ ਤਾਰਨ ਸਾਹਿਬ ਤੋਂ ਆਏ ਹਾਂ। ਤਰਨ ਤਾਰਨ ਮੈਂ ਕਹਿੰਦਾ ਜ਼ਿਲ੍ਹਾ ਹੀ ਬਦਲਿਆ ਜਾਂਦਾ, ਕਪੂਰਥਲਾ ਜ਼ਿਲ੍ਹਾ ਆਪਣੇ ਆਪ 'ਚ ਇੱਕ ਅਲੱਗ ਜ਼ਿਲ੍ਹਾ ਤੇ ਤਰਨ ਤਾਰਨ ਆਪਣੇ ਆਪ 'ਚ ਜਿਹੜਾ ਅਲੱਗ ਜ਼ਿਲ੍ਹਾ ਜਿਹੜਾ ਉਹ ਕਿਹਾ ਜਾਂਦਾ, ਉਹ ਅਲੱਗ ਜਿਹੜਾ ਜ਼ਿਲ੍ਹਾ ਆਪਣੇ ਆਪ ਦੇ ਵਿੱਚ ਬ- ਅਲੱਗ ਬਣਿਆ ਹੋਇਆ। ਤੇ ਵੱਖ-ਵੱਖ ਬਾਹਰੀ ਜ਼ਿਲ੍ਹੇ ਜਿਹੜੀ ਗੱਡੀਆਂ ਨੇ ਇੱਥੇ ਕਿਤੇ ਨਾ ਕਿਤੇ ਪਹੁੰਚੀਆਂ ਹੋਈਆਂ ਨੇ। ਇੱਥੇ ਵੀ ਲੋਕ ਖੜੇ ਨੇ। ਸਰ, ਕੀ ਨਾਮ ਤੁਹਾਡਾ ਜੀ?
उधर मत पूछिए, उधर जाके पूछिए।
आप कहाँ से आए हैं ये तो बता दीजिए।
नहीं, उधर जाके पूछिए।
आप कहाँ सर, कहाँ से आए हैं?
उधर पूछिए उन
कहाँ से आए हैं?
वो वो है वहाँ। उससे पूछिए ना।
आए कहाँ से, ये तो बता दीजिए। अब ये तो पता होगा कहाँ से आए हैं आप, कहाँ से आए हैं?
हम फगवाड़ा से आए हैं।
फगवाड़ा से आए हैं। किसकी रैली में आए हैं?
रैली में है।
किसकी रैली है? किसके साथ किसके साथ आए हैं? किसके साथ? फैक्ट्री में काम करते हो आप?
हाँ।
ਫੈਕਟਰੀ ਤਾਂ ਫੈਕਟਰੀ 'ਚ ਕੰਮ ਕਰਦੇ ਨੇ ਤੇ ਉਧਰ ਵੀ ਲੋਕ ਬੈਠੇ ਨੇ। ਸਰ ਆਈਏ ਇੱਕ ਮਿੰਟ।
सभी फैक्ट्री में काम करते हो आप? फैक्ट्री में काम करते हो आप सभी? रैली पे आए हो आप? ਫਗਵਾੜੇ ਤੋਂ ਆਏ ਹੋ ਜੀ। ਤਾਂ ਤੁਸੀਂ ਇਹ ਦੇਖ ਸਕਦੇ ਹੋ, ਸਾਰੇ ਮਜ਼ਦੂਰ ਭਰਾ ਜਿਹੜੇ ਨੇ ਉਹ ਰੈਲੀ ਤੇ ਆਏ ਨੇ, ਫਗਵਾੜੇ ਤੋਂ ਆਏ ਨੇ ਵਿਸ਼ੇਸ਼ ਤੌਰ ਤੇ। ਤੇ ਆ ਦੋ ਗੱਡੀਆਂ ਭਰੀਆਂ ਹੋਈਆਂ ਨੇ, ਆ ਬੱਸਾਂ 'ਚ ਹੀ ਬੈਠੇ ਨੇ। ਗਏ ਨਹੀਂ ਰੈਲੀ ਤੇ? ਨਹੀਂ ਗਏ ਹੈਗੇ ਤੁਸੀਂ? ਰੈਲੀ ਤੇ ਨਹੀਂ ਗਏ?
ਆਏ ਅੰਦਰੋਂ।
ਅੰਦਰੋਂ ਆਏ ਹੋ? ਕਿੱਥੋਂ ਆਏ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਫਗਵਾੜੇ ਤੋਂ।
ਫਗਵਾੜੇ ਤੋਂ ਆਏ ਹੋ। ਕਿਹਦੇ ਨਾਲ ਆਏ ਹੋ ਤੁਸੀਂ? ਕਿਹਦੇ ਨਾਲ ਆਏ ਹੋ? ਕਿਹਦੇ ਨਾਲ ਆਏ ਹੋ?
ਅਸੀਂ ਸੁਰਿੰਦਰ ਸ਼ਰਮਾ ਜੀ ਨਾਲ ਆਏ ਹਾਂ ਜੀ।
ਆ ਫਗਵਾੜੇ ਤੋਂ ਆਏ ਨੇ, ਕਹਿੰਦੇ ਅੰਦਰੋਂ ਗਰਮੀ ਜ਼ਿਆਦਾ ਹੈ ਨਾ, ਗਰਮੀ ਕਰਕੇ ਆ ਗਏ ਬਾਹਰ ਨੂੰ। ਤਾਂ ਉਹ ਕਹਿੰਦੇ ਭਾਈ ਫਗਵਾੜੇ ਤੋਂ ਆਏ ਹਾਂ ਅਸੀਂ। ਕਿਹਦੇ ਨਾਲ ਆਇਆ ਇਹ ਵੀ ਦੱਸਤਾ ਉਹਨਾਂ ਨੇ। ਚੰਡੀਗੜ੍ਹ ਦਾ ਨੰਬਰ ਗੱਡੀ ਤੁਹਾਨੂੰ ਨਜ਼ਰ ਆ ਰਹੀ ਹੈ, ਪੀ ਬੀ ਜ਼ੀਰੋ ਪੰਜ ਨੰਬਰ ਗੱਡੀ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਬਾਈ ਹੁਣੀ ਅੱਗੇ ਇੱਕ ਹੋਰ ਆ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਵੀ ਕੀ ਕਹਿੰਦੇ ਨੇ ਉਹ ਰੈਲੀ ਬਾਰੇ ਕੋਸ਼ਿਸ਼ ਕਰਾਂਗੇ। ਜਿਵੇਂ ਆ ਪਹਿਲਾਂ ਦੇਖਿਆ ਤਰਨ ਤਾਰਨ ਤੋਂ ਆਏ ਸੀ, ਹੁਣ ਆ ਫਗਵਾੜੇ ਤੋਂ ਮਜ਼ਦੂਰ ਪਹੁੰਚੇ ਹੋਏ ਨੇ ਇੱਥੇ। ਤੇ ਆ ਬਾਈ ਹੁਣਾਂ ਨਾਲ ਗੱਲ ਕਰਦੇ ਹੋ। ਵੀਰੇ, ਜਾ ਰੈਲੀ ਤੇ ਜਾ ਕੇ ਕੀ ਕਹੋਗੇ, ਕਿਹਦੀ ਸਰਕਾਰ ਆ ਰਹੀ ਹੈ ਅੱਗੇ ਜੀ? ਸਰਕਾਰ ਕਿਹਦੀ ਬਣੂਗੀ ਅੱਗੇ? ਬ- ਆ ਸਰਦਾਰ ਸਾਹਿਬ ਤੁਸੀਂ ਆ ਜਾਓ। ਕੀ ਨਾਮ ਤੁਹਾਡਾ?
ਹਰਜੀਤ ਸਿੰਘ।
ਕਿੱਥੋਂ ਆਏ ਬਾਈ ਜੀ?
ਮੁਰਾਦਪੁਰ।
ਇਹ ਕਿੱਥੇ ਪੈਂਦਾ ਜ਼ਿਲ੍ਹਾ?
ਕਪੂਰਥਲਾ।
ਹਾਂਜੀ, ਕਪੂਰਥਲੇ।
ਕਪੂਰਥਲਾ।
ਕੀ ਲੱਗਦਾ ਰੈਲੀ ਰੂਲੀ 'ਚ ਵਧੀਆ ਇਕੱਠ ਕੁੱਠ ਹੈਗਾ ਵਾ, ਰ- ਬਣੂ ਸਰਕਾਰ ਬਣੂ Congress
ਬਹੁਤ ਜੀ ਬਹੁਤ, ਸਰਕਾਰ ਹੀ ਇਹਨਾਂ ਦੀ ਆਉਣੀ ਹੁਣ।
ਜੀ ਜੀ, ਚਲੋ ਧੰਨਵਾਦ ਜੀ। ਵਾਪਸ ਜਾ ਰਹੇ ਹੋ?
ਹਾਂਜੀ।
ਚਲੋ, ਤਾਂ ਕਪੂਰਥਲੇ ਤੋਂ ਬਾਈ ਹੁਣੀ ਆਏ ਨੇ, ਤਾਂ ਮਾਤਾਵਾਂ ਭੈਣਾਂ ਵੀ ਆ ਰਹੀਆਂ ਨੇ, ਇਹਨਾਂ ਨੂੰ ਪੁੱਛਣਾ ਕਿੱਥੋਂ ਆਏ ਨੇ। ਆ ਪੀ ਬੀ ਜ਼ੀਰੋ ਅੱਠ ਨੰਬਰ ਤੁਹਾਨੂੰ ਫਿਰ ਨਜ਼ਰ ਆ ਰਿਹਾ ਇੱਥੇ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਮਿੰਟ, ਕੀ ਨਾਮ ਅ, ਭੈਣ ਜੀ, ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ? ਕਿਹੜੀ ਜਗ੍ਹਾ ਤੋਂ ਆਏ ਹੋ? ਅ, ਤੁਹਾਡੇ ਨਾਲ ਹੀ ਨੇ ਬਾਈ ਜੀ?
ਹਾਂਜੀ।
ਚਲੋ ਬਾਈ, ਜਾਏ ਰੈਲੀ ਤੇ ਜੀ, ਕਿੱਦਾਂ ਇਕੱਠ ਸੋਹਣਾ ਹੋ ਗਿਆ? ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪੱਤੋ ਤੋਂ ਜੀ।
ਇਹ ਕਿੱਥੇ ਪੈਂਦਾ?
ਇਹ ਪੱਤੋ ਮੋਗੇ 'ਚ ਪੈਂਦਾ ਜੀ, ਮੋਗਾ ਜ਼ਿਲ੍ਹਾ। ਹਾਂ ਹਾਂਜੀ।
ਤੁ- ਤੁਸੀਂ ਵੀ ਮੋਗੇ ਤੋਂ?
ਹਾਂ ਜੀ, ਮੋਗਾ।
ਮੋਗੇ ਚੋਂ ਆਏ ਹੋ? ਕਿੰਨੇ ਬੰਦੇ ਆਏ?
ਹਾਂਜੀ, ਹਾਂ ਹਾਂ, ਮੋਗੇ ਜ਼ਿਲ੍ਹੇ 'ਚ।
ਮੋਗੇ ਤੋਂ ਕਿੰਨੇ ਬੰਦੇ ਆਏ ਆ?
ਮੋਗੇ ਹੋ ਗਏ ਸੱਠ ਪੈਂਹਠ ਬੰਦੇ।
ਆਏ ਹੋ ਤੁਸੀਂ?
ਅਸੀਂ ਰਾ- ਰਾਜੇ ਨਾਲ ਜੀ।
ਰਾਜੇ, ਹਾਂ।
ਅੱਛਾ, ਸਾਰੇ ਸਾਰੇ ਵੀ ਮੋਗੇ ਤੋਂ ਆਏ ਹੋ। ਕਿੰਨੇ ਸੱਠ ਪੈਂਹਠ ਬੰਦੇ ਆਏ ਆ ਮੋਗੇ ਤੋਂ ਜੀ। ਧੰਨਵਾਦ। ਤਾਂ ਤੁਸੀਂ ਦੇਖਿਆ ਸੱਠ ਪੈਂਹਠ ਬੰਦੇ ਜਿਹੜੇ ਆ ਉਹ ਸਿੱਧੇ ਮੋਗੇ ਦੇ ਦੱਸ ਰਹੇ ਵੀ ਮੋਗੇ ਤੋਂ ਆਏ ਆ। ਜਿਵੇਂ ਪਿੱਛੇ ਬਾਘੇ ਪੁਰਾਣੇ ਦੀ ਗੱਡੀ ਖੜੀ ਸੀ ਉਸੇ ਤਰੀਕੇ ਨਾਲ। ਤਾਂ ਤੁਹਾਨੂੰ ਔਨ ਰਿਕਾਰਡ ਦਿਖਾ ਰਹੇ ਨਹੀਂ ਅਸੀਂ ਕੋਈ ਬੰਦੇ ਪਲਾਂਟ ਕੀਤੇ, ਜਿਵੇਂ ਜਿਵੇਂ ਲੋਕ ਆ ਰਹੇ ਸੀ ਉਵੇਂ ਦਿਖਾ ਰਹੇ ਹਾਂ। ਪੀ ਬੀ ਦਸ ਗੱਡੀ ਨੰਬਰ ਖੜੀ ਹੈ, ਤੇ ਕੋਸ਼ਿਸ਼ ਕਰਾਂਗੇ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਵੀ ਉਹ ਕੀ ਕਹਿੰਦੇ ਨੇ, ਕਿੱਥੋਂ ਆਏ ਨੇ। ਤੇ ਹਾਂਜੀ ਬਾਈ, ਰੈਲੀ ਕਿੱਦਾਂ, ਵਧੀਆ ਪੱਕ ਗਿਆ ਮਾਹੌਲ ਅੰਦਰ?
ਬਹੁਤ ਵਧੀਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਫਗਵਾੜਾ, ਜੇ ਸਿਟੀ ਫਗਵਾੜਾ।
ਫਗਵਾੜੇ ਤੋਂ। ਤੁਸੀਂ ਭਾਜੀ ਕਿੱਥੋਂ ਆਏ?
ਫਗਵਾੜਾ, ਫਗਵਾੜਾ ਜੇ ਸਿਟੀ।
ਜੀ। ਤਾਂ ਪੂਰਾ ਕਹਿੰਦੇ ਮਾਹੌਲ ਭਖਿਆ ਹੈ ਤੇ ਫਗਵਾੜੇ ਤੋਂ ਆਏ ਨੇ ਬਾਈ ਹੁਣੀ। ਮੋਗਾ, ਫਗਵਾੜਾ, ਤਰਨਤਾਰਨ, ਬਾਘਾ ਪੁਰਾਣਾ ਦਾ ਤਮਾਮ ਜਗ੍ਹਾ ਤੋਂ ਵੱਖ-ਵੱਖ ਲੋਕਾਂ ਵੱਖ-ਵੱਖ ਹਲਕੇ ਤੋਂ ਆਏ ਨੇ। ਜਿਵੇਂ ਗੱਲ ਤੁਰਦੀ ਸੀ ਵੀ ਅ, ਸੁਲਤਾਨਪੁਰ ਲੋਧੀ ਦੀ ਰੈਲੀ ਨਾ ਹੋ ਕੇ Punjab ਦੀ ਰੈਲੀ ਬਣਾ ਲਈ ਹੈ, ਫਿਰ ਵੀ ਅ, ਇਕੱਠ ਕਿਤੇ ਨਾ ਕਿਤੇ ਨਾ ਕਾਫੀ ਇੱਥੇ ਨਜ਼ਰ ਆ ਰਿਹਾ।
ਤਾਂ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਅਸੀਂ ਇੱਥੇ ਕੀਤੀ ਆ। ਗੱਡੀ ਨੰਬਰ ਪੀ ਬੀ ਦਸ ਤੁਹਾਨੂੰ ਨਜ਼ਰ। ਤਾਂ ਸੁਲਤਾਨਪੁਰ ਦੀ ਲੋਧੀ ਦੀ ਰੈਲੀ ਹੈ, ਜਿੱਥੇ ਬਾਹਰੋਂ ਇਕੱਠ ਜਿਹੜਾ ਉਹ ਕਰਨ ਦੀ ਜਿਹੜੀ ਗੱਲ ਸੀ ਉਹ ਸੱਚ ਸਾਬਤ ਹੁੰਦੀ ਨਜ਼ਰ ਆ ਰਹੀ। ਲੋਕ ਜਿਹੜੇ ਪ੍ਰਤੱਖ ਨੇ, ਪੀ ਬੀ ਗਿਆਰਾਂ ਹਰਿਆਣਾ ਨੰਬਰ ਗੱਡੀਆਂ ਜਾਂ ਕਿੱਦਾਂ ਸਾਰੀਆਂ ਤੁਹਾਨੂੰ ਨਜ਼ਰ ਆ। ਬਾਈ, ਕਿੱਦਾਂ ਮਾਹੌਲ ਕਿਵੇਂ, ਠੀਕ ਆ ਅੰਦਰ ਜੀ? ਬਣ ਗਿਆ, ਭਰ ਗਿਆ ਪੂਰਾ? ਕਿਹੜੀ ਜਗ੍ਹਾ ਤੋਂ ਆਏ ਤੁਸੀਂ ਜੀ? ਤਾਂ ਤੁਸੀਂ ਬਾਪੂ ਜੀ, ਕਿੱਦਾਂ ਭਰ ਗਿਆ ਮਾਹੌਲ, ਵਧੀਆ ਆ ਗਏ?
ਬਹੁਤ ਜੀ, ਬਹੁਤ।
ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਭੁਲੱਥ ਹਲਕਾ ਸਾਡਾ ਜੀ।
ਭੁਲੱਥ ਹਲਕੇ ਤੋਂ।
ਹਾਂ, ਹਾਂਜੀ ਹਾਂਜੀ।
ਤਾਂ ਭੁਲੱਥ ਹਲਕੇ ਤੋਂ ਆਏ। ਤਾਂ ਪੂਰਾ ਮਾਹੌਲ ਜਿਹੜਾ ਕਹਿੰਦੇ ਅੰਦਰ ਭਖਿਆ ਹੋਇਆ। ਲੀਡਰਸ਼ਿਪ ਜਿਹੜੀ ਆ ਉਹ ਤਮਾਮ ਲੀਡਰਸ਼ਿਪ ਜਿਹੜੀ ਅੰਦਰ ਪਹੁੰਚਣੀ ਸ਼ੁਰੂ ਹੋ ਗਈ। ਇੱਧਰ ਬਾਈ ਹੁਣੀ ਵੀ ਖੜੇ ਨੇ, ਗੱਲਬਾਤ ਕਰਾਂਗੇ। ਬਾਈ, ਕੀ ਲੱਗਦਾ ਸਰਕਾਰ ਆਊ ਕਾਂਗਰਸ ਦੀ ਹੁਣ?
ਸਰਕਾਰੀ ਕਾਂਗਰਸ ਦੀ ਆਉਂਦੇ ਆ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਸੁਲਤਾਨਪੁਰ ਲੋਧੀ ਤੋਂ, ਸੁਲਤਾਨ ਲੋਕਲ ਸੁਲਤਾਨਪੁਰ ਲੋਧੀ।
ਕਿੱਦਾਂ ਅੰਦਰ ਪੂਰਾ ਭਖਿਆ ਮਾਹੌਲ ਜੀ?
ਇਸ ਟਾਈਮ ਪੰਜ ਹਜ਼ਾਰ ਦੀ ਗਿਣਤੀ ਵਿੱਚ ਲੋਕ ਆ ਜੀ, ਪੰਜ ਹਜ਼ਾਰ ਦੀ ਗਿਣਤੀ।
ਹਾਂਜੀ ਬਾਈ, ਕੀ ਨਾਮ ਤੁਹਾਡਾ ਜੀ? ਇਹ ਸਾਰੇ ਤੁਹਾਡੇ ਨਾਲ ਹੈ ਬਾਈ ਜੀ? Thank you ਜੀ। ਤਾਂ ਬਾਈ ਹੁਣੀ ਸੁਲਤਾਨਪੁਰ ਲੋਧੀ ਤੋਂ ਆਏ, ਤਾਂ ਕਹਿੰਦੇ ਸਰਕਾਰ ਜਿਹੜੀ ਆ ਉਹ ਕਾਂਗਰਸ ਪਾਰਟੀ ਦੀ ਹੀ ਬਣੇਗੀ। ਪੰਜ ਹਜ਼ਾਰ ਪਲੱਸ ਜਿਹੜਾ ਬੰਦਾ ਅੰਦਰ ਪਹੁੰਚਿਆ ਹੋਇਆ। ਤੇ ਆ ਤੁਸੀਂ ਦੇਖ ਸਕਦੇ ਹੋ ਰੈਲੀ ਦੇ ਬਾਹਰ ਦਾ ਦ੍ਰਿਸ਼ ਹੈ। ਇੱਥੇ ਅੰਦਰ ਰੈਲੀ ਜਿਹੜੀ ਉਹ ਹੋ ਰਹੀ ਹੈ ਤੇ ਬਾਹਰ ਅਸੀਂ ਲੋਕਾਂ ਦੇ ਵਿਊ ਲੈ ਰਹੇ ਹਾਂ, ਕਿਉਂਕਿ ਅੰਦਰ ਸਾਊਂਡ ਹੋਣ ਕਰਕੇ ਅੰਦਰ ਜਿਹੜਾ ਵਿਊ ਕਿਤੇ ਨਾ ਕਿਤੇ ਉਹ ਹੋ ਜਾਂਦਾ, ਗੱਲ ਗੱਲ ਨਹੀਂ ਹੁੰਦੀ ਪ੍ਰੋਪਰ। ਤੇ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ। ਬਾਈ, ਕਿੱਦਾਂ ਰੈਲੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਆ ਜੀ ਸੁਲਤਾਨਪੁਰ ਲੋਧੀ ਲਾਗੇ ਸਾਡਾ ਪਿੰਡ।
ਠੀਕ ਹੈ ਜੀ, ਓਕੇ।
ਹਾਂ, ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ।
ਕਾਂਗਰਸ ਪਾਰਟੀ ਸਰਕਾਰ ਬਣੂ ਐਤਕੀ ਕਿ ਨਹੀਂ ਬਣੂ?
ਉਮੀਦ ਤੇ ਹੈ, ਪਰ ਕੋਈ ਕਹਿ ਨਹੀਂ ਸਕਦੇ ਚਲੋ।
ਝਾੜੂ ਦਾ ਕੀ ਮਾਹੌਲ ਤੁਹਾਡੇ ਹਲਕੇ ਦੇ ਏਰੀਏ ਦੇ ਵਿੱਚ ਸਰਕਾਰ?
ਝਾੜੂ ਦਾ ਵੀ ਠੀਕ ਆ, ਵਧੀਆ ਵਾ, ਹਾਂ ਠੀਕ ਆ।
ਠੀਕ ਆ ਬਾਈ।
ਬਾਕੀ ਕਾਂਗਰਸ ਦੀ ਹੈ ਸਾਨੂੰ ਉਮੀਦ ਤੇ ਪੂਰੀ ਹੈ, ਜਿਸ ਹਿਸਾਬ ਨਾਲ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇਕੱਠ ਆ ਲੋਕਾਂ ਦਾ।
ਹਾਂ ਬਿਲਕੁਲ।
ਕਿ ਚਲੋ ਬਣਨੀ ਚਾਹੀਦੀ ਹੈ, ਚਲੋ ਅਸੀਂ ਚਾਹੁੰਦੇ ਹਾਂ ਆਪਾਂ ਨੂੰ ਵਿਕਾਸ ਚਾਹੀਦਾ, ਪਾਰਟੀ ਕੋਈ ਹੋਏ ਆਪਣੇ ਹਲਕੇ ਦਾ।
ਅੱਜ ਆ ਬਾਪੂ ਬਾਪੂ ਸਤਿ ਸ਼੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਆਏ ਜੀ?
ਹਾਂਜੀ।
ਕਿੱਥੋਂ ਆਏ?
ਅਸੀਂ ਮੱਲਿਆ ਪਿੰਡ ਜੀ।
ਇਹ ਕਿੱਥੇ ਪੈਂਦਾ ਜੀ?
ਤਰਨਤਾਰਨ ਜ਼ਿਲ੍ਹਾ, ਪਿੰਡ ਮੱਲਾ।
ਕਿੱਦਾਂ ਮਾਹੌਲ ਕਿੱਦਾਂ ਅੰਦਰ ਜੀ?
ਮਾਹੌਲ ਬਹੁਤ ਵਧੀਆ ਜੀ।
ਕਿੰਨੇ ਬੰਦੇ ਆ ਤੁਹਾਡੇ ਨਾਲ?
ਕਮ ਸੇ ਕਮ ਆਇਆ ਹੁਣ ਦੋ ਸੌ ਤਿੰਨ ਸੌ ਬੰਦਾ।
ਦੋ ਤਿੰਨ ਸੌ ਬੰਦਾ ਤਰਨਤਾਰਨ ਸਾਹਿਬ ਤੋਂ ਆਇਆ।
ਤਰਨਤਾਰਨ ਸਾਹਿਬ ਤੋਂ।
ਵਧੀਆ ਮਾਹੌਲ ਆ ਜੀ ਅੰਦਰ?
ਵਧੀਆ, ਰੱਬ ਦੀ ਪਿੰਡ ਮੱਲਾ, ਸਾਹਿਬ।
ਹਾਂਜੀ। ਪਿੰਡ ਮੱਲਾ, ਜ਼ਿਲ੍ਹਾ ਜ਼ਿਲ੍ਹਾ ਤਰਨਤਾਰਨ Thank you ਬਾਈ।
ਹਾਂਜੀ। ਓਕੇ, ਧੰਨਵਾਦ।
ਤਾਂ ਪੂਰਾ ਮਾਹੌਲ ਜਿਹੜਾ ਅੰਦਰ ਕਹਿੰਦਾ ਭਖਿਆ ਹੋਇਆ ਬਾਈ ਹੁਣੀ ਕਹਿੰਦੇ ਆ। ਤੇ ਤਰਨਤਾਰਨ ਸਾਹਿਬ ਤੋਂ ਆਏ ਸੀ ਬਾਈ ਹੁਣੀ ਤੇ ਹੁਣ ਵਾਪਸ ਵੀ ਜਾ ਰਹੇ ਨੇ ਤੇ ਅੱਗੇ ਹੋਰ ਨੌਜਵਾਨ ਆ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤਾਂ ਜਿਹੜੀ ਗੱਲ ਬਾਰ-ਬਾਰ ਹੋ ਰਹੀ ਸੀ ਵੀ ਸੁਲਤਾਨਪੁਰ ਲੋਧੀ ਦੇ ਵਿੱਚ ਪੂਰੇ Punjab ਤੋਂ ਇਕੱਠ ਕੀਤਾ ਗਿਆ, ਤਾਂ ਗੱਲ ਸੱਚ ਸਾਬਤ ਹੁੰਦੀ ਇੱਥੇ ਨਜ਼ਰ ਆ ਰਹੀ ਹੈ। ਪੀ ਬੀ ਛੇ ਨੰਬਰ ਗੱਡੀ ਤੁਹਾਨੂੰ ਇੱਥੇ ਨਜ਼ਰ ਆ ਰਹੀ ਹੈ, ਪੀ ਬੀ ਸੰਤਾਲੀ, ਸੰਤਾਲੀ, ਸੰਤਾਲੀ। ਇਹ ਕਿਸੇ ਲੀਡਰ ਸਾਹਿਬ ਦੀ ਗੱਡੀ ਲੱਗਦੀ ਹੈ ਮੈਨੂੰ। ਪੀ ਬੀ ਉਨੱਤੀ ਗੱਡੀ ਨਜ਼ਰ ਆ ਰਹੀ ਹੈ, ਪੀ ਬੀ ਜ਼ੀਰੋ ਅੱਠ ਗੱਡੀ ਨੰਬਰ ਨਜ਼ਰ ਆ ਰਿਹਾ। ਚਲੋ ਇਹ ਤਾਂ ਮੀਡੀਆ ਵਾਲੇ ਦੀ ਗੱਡੀ ਹੈ। ਤਾਂ ਬਾਈ ਹੁਣੀ ਖੜੇ ਆ ਤੇ ਇੱਧਰ ਬਾਪੂ ਹੁਣੀ ਆ ਰਹੇ ਨੇ, ਗੱਲਬਾਤ ਕਰਾਂਗੇ ਵੀ ਇਹ ਕਿਹੜੀ ਜਗ੍ਹਾ ਤੋਂ ਆਏ ਨੇ। ਬਾਪੂ ਜੀ, ਕਿੱਥੋਂ ਆਏ ਜੀ? ਕਿਹੜੀ ਜਗ੍ਹਾ ਤੋਂ? ਹਾਂਜੀ, ਇਹ ਕਿੱਥੇ ਪੈਂਦਾ ਜੀ?
ਕੋਹਾਲੇ ਤੋਂ। ਇਹ ਫਿਰੋਜ਼ਪੁਰ ਜ਼ਿਲ੍ਹਾ ਜੀ।
ਫਿਰੋਜ਼ਪੁਰ ਜ਼ਿਲ੍ਹਾ।
ਹਾਂਜੀ।
ਕਿੰਨੇ ਕੁ ਬੰਦੇ ਤੁਹਾਡੇ ਨਾਲ ਆਏ ਆ?
ਸਾਡੇ ਨਾਲ ਹੈਗੇ ਵੀਹ ਪੱਚੀ ਜਣੇ।
ਵੀਹ ਪੱਚੀ ਬੰਦੇ। ਕਿੱਦਾਂ ਮਾਹੌਲ ਹੈਗਾ ਵਧੀਆ ਕਾਂਗਰਸ ਦਾ ਹੁਣ ਤੁਹਾਡੇ ਏਰੀਆ ਵਿੱਚ? ਕਿੱਦਾਂ ਤੁਹਾਡੇ ਏਰੀਆ 'ਚ ਕਿਵੇਂ ਆ ਕਾਂਗਰਸ ਦਾ ਮਾਹੌਲ?
ਬਹੁਤ ਵਧੀਆ ਜੀ। ਬਹੁਤ ਵਧੀਆ ਜੀ, ਕੁਲਵੀਰ ਜੀਰੇ ਦੇ ਨਾਲ ਅਸੀਂ।
ਕੁਲਵੀਰ ਜੀ।
ਹਾਂਜੀ।
ਆਏ ਜੀਰਾ ਸਾਹਿਬ ਆਏ ਹੋਏ ਆ?
ਆਏ ਜੀ, ਜੀਰਾ ਸਾਹਿਬ।
ਤਾਂ ਕੁਲਵੀਰ ਬਾਈ, ਕੁਲਵੀਰ ਜੀ ਹੋਰਾਂ ਦੇ ਨਾਲ ਆਏ ਨੇ ਬਾਈ ਹੁਣੀ ਤੇ ਫਿਰੋਜ਼ਪੁਰ ਜ਼ਿਲ੍ਹੇ ਤੋਂ ਆਏ ਨੇ, ਪੀ ਬੀ ਜ਼ੀਰੋ ਦੋ, ਪੀ ਬੀ ਅਠਾਰਾਂ। ਤੇ ਆ ਬਾਈ ਹੁਣੀ ਆਏ ਨੇ, ਨਾਲ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਜੇ ਗੱਲ ਕਰਦੇ ਆ ਤਾਂ।
ਚਲੋ ਜੀ।
ਤਾਂ ਇੱਧਰ ਬਾਈ ਹੁਣੀ ਆ ਰਹੇ ਨਾਲ ਗੱਲਬਾਤ ਕਰਾਂਗੇ। ਸਰ, ਕਿੱਦਾਂ ਮਾਹੌਲ ਜੀ? ਕਿੱਦਾਂ ਮਾਹੌਲ ਕਿੱਦਾਂ ਜੀ?
ਵਧੀਆ ਜੀ, ਬਹੁਤ ਵਧੀਆ।
ਕਿਹੜੀ ਜਗ੍ਹਾ ਤੋਂ ਤੁਸੀਂ ਸਰ?
ਅਸੀਂ ਲੋਕਲ ਹੀ ਆ।
ਲੋਕਲ। ਕਿੱਦਾਂ ਅ, ਅ, ਸਰਕਾਰ ਆਊ ਐਤਕੀ Congress ਦੀ ਜੀ?
ਪੱਕਾ ਆਊਗੀ, ਪੱਕੇ ਵੱਟੇ ਆਊਗੀ ਪੂਰੇ।
ਤਾਂ ਸਰਕਾਰ ਜਿਹੜੀ ਹੈ Congress ਦੀ ਬਣੂਗੀ, ਬਾਈ ਹੁਣੀ ਦੱਸਦੇ। ਸੁਲਤਾਨਪੁਰ ਲੋਧੀ ਤੋਂ ਹੀ ਖਾਸ ਹੈਗੇ ਤੁਸੀਂ ਜੀ?
ਹਾਂ, ਨਹੀਂ ਜੀ, ਅਸੀਂ ਮਾਝੇ ਤੋਂ ਆਏ ਆ।
ਮਾਝੇ ਵਾਲੇ। ਹਲਕਾ ਬਾਬਾ ਬਕਾਲਾ ਸਾਹਿਬ।
ਬਾਬਾ ਬਕਾਲਾ ਸਾਹਿਬ। ਕਿੰਨੇ ਲੋਕ ਤੁਹਾਡੇ ਨਾਲ ਆਏ ਜੀ?
ਹਾਂਜੀ। ਅਸੀਂ ਘੱਟੋ ਘੱਟ ਵੀ ਚਾਲੀ ਪੰਜਾਹ ਗੱਡੀਆਂ ਲੈ ਕੇ ਪਹੁੰਚੇ ਹਾਂ ਸੰਤੋਖ ਸਿੰਘ ਭਲਾਈਪੁਰ ਸਾਬਕਾ ਐਮਐਲਏ ਦੇ ਨਾਲ ਢਾਈ ਤਿੰਨ ਸੌ ਬੰਦਾ ਲੈ ਕੇ ਅਸੀਂ ਰੈਲੀ ਵਾਸਤੇ ਪਹੁੰਚੇ ਹਾਂ। ਸਤਾਈ ਦੇ ਵਿੱਚ ਵਾਸਿਆ Congress ਦੀ ਸਰਕਾਰ ਬਣੂਗੀ। ਆ ਚੋਰਾਂ ਕੋ ਲੋਕ ਖਹਿੜਾ ਜਿਹੜਾ ਛਡਾਉਣਗੇ।
ਕਿੱਦਾਂ ਮਾਹੌਲ ਕਿੱਦਾਂ ਤੁਹਾਡੇ ਇਲਾਕੇ ਦੇ ਵਿੱਚ?
ਸਾਡੇ ਇਲਾਕੇ 'ਚ ਮਾਹੌਲ ਬਹੁਤ ਵਧੀਆ ਵਾ। ਜਿਹੜੀ ਕਿਸਾਨਾਂ ਨਾਲ ਨਾ ਦੁਰ ਦੁਰਦਸ਼ਾ ਕਿਸਾਨਾਂ ਦੀ ਕੀਤੀ, ਕਿਸੇ ਸਰਕਾਰ ਨੇ ਅਜੇ ਤੱਕ ਨਹੀਂ ਕੀਤੀ। ਜਿਹੜੀ ਇਹਨੇ BhagwantMann ਨੇ ਆਂਦਾ ਮੈਂ ਮਹਿੰਦਰ ਸਿੰਘ ਦਾ ਕਿਸਾਨ ਦਾ ਪੁੱਤ ਆ, ਤੇ ਪਰ ਇਹਨੇ ਜੋ ਕਿਸਾਨਾਂ ਨਾਲ ਕੀਤੀ, ਇਤਿਹਾਸ 'ਚ ਲਿਖਿਆ ਗਿਆ ਵਾ। ਨਾ ਕੋਈ ਇਦਾਂ ਦੀ ਕਰੂਗਾ ਤੇ ਨਾ ਕੋਈ ਇਦਾਂ ਦਾ ਇਹਦੇ ਵਰਗਾ ਨਿਕੰਮਾ ਜੰਮੂਗਾ।
ਤਾਂ ਬਾਬਾ ਬਕਾਲਾ ਸਾਹਿਬ ਤੋਂ ਆਏ ਨੇ ਬਾਈ ਹੁਣੀ, ਦੱਸ ਰਹੇ ਨੇ ਪੱਚੀ ਤੀਹ ਗੱਡੀਆਂ ਜਿਹੜੀਆਂ ਨਾਲ ਆਈਆਂ ਨੇ ਤੇ ਮਾਹੌਲ ਕਹਿੰਦੇ ਪੂਰਾ ਕਾਂਗਰਸਮਈ ਹੈਗਾ ਇਲਾਕੇ ਦੇ ਵਿੱਚ। ਇੱਥੇ ਵੀ ਅੰਦਰ ਵੀ ਪੂਰਾ ਜਿਹੜਾ ਰੈਲੀ ਤੇ ਜਿਹੜਾ ਅੰਦਰ ਮਾਹੌਲ ਭਖਿਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜਾ ਹਲੇ ਵੀ ਜਿਹੜੇ ਲੋਕਾਂ ਦਾ ਆਉਣਾ ਜਿਹੜਾ ਜਾਣਾ ਜਿਹੜਾ ਉਹ ਜਾਰੀ ਹੈ। ਬਾਈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ? ਸੁਲਤਾਨਪੁਰ ਤੋਂ। ਕੀ ਮਾਹੌਲ ਆ ਜੀ? ਠੀਕ ਹੈ?
ਬਹੁਤ ਹੈ ਜੀ। ਚੀਮਾ ਸਾਹਿਬ ਹਾਂਜੀ, Congress ਦੀ ਬਣੂਗੀ।
ਤਾਂ ਸਰਕਾਰ ਜਿਹੜੀ ਹੈ ਉਹ Congress ਦੀ ਬਣੂਗੀ, ਬਾਈ ਹੁਣਾਂ ਦਾ ਕਹਿਣਾ ਇੱਥੇ। ਤਾਂ ਲਗਾਤਾਰ ਹਲੇ ਵੀ ਲੋਕਾਂ ਦਾ ਜਿਹੜਾ ਇੱਥੇ ਆਉਣਾ ਜਾਰੀ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ?
ਅਸੀਂ ਬਟਾਲੇ ਤੋਂ।
ਬਟਾਲੇ ਤੋਂ ਆਏ।
ਹਾਂਜੀ।
ਕਿੱਦਾਂ ਕਿੱਦਾਂ ਦਾ ਮਾਹੌਲ ਬਟਾਲੇ ਦੇ ਵਿੱਚ? Congress ਪਾਰਟੀ ਬਣ- ਬਣੂ, ਲੋਕ ਨਾਲ ਨੇ Congress ਦੇ?
ਇਹ ਮੌਕਾ ਆਉਣ ਦੀ ਗੱਲ ਹੈ, ਅਸੀਂ ਪਹਿਲੋਂ ਨਹੀਂ ਦੱਸ ਸਕਦੇ।
ਕਿੰਨੇ ਕੁ ਲੋਕ ਪਟਿਆ- ਬਟਾਲੇ ਤੋਂ ਆਏ ਤੁਹਾਡੇ ਨਾਲ ਇੱਥੇ ਰੈਲੀ 'ਚ?
ਕੋਈ ਹੈ
ਜਣੇ ਆਏ ਜੀ।
ਕਿੰਨੇ ਕੁ ਆਈਡੀਆ?
ਹਜ਼ਾਰਾਂ ਦੀ ਕਤਾਰ ਚ ਆਏ ਜੀ।
ਬਟਾਲੇ ਤੋਂ ਆਏ ਨੇ।
ਹਾਂਜੀ।
ਵਧੀਆ ਮਾਹੌਲ ਹੈਗਾ ਮਤਲਬ ਕਿ
ਬਹੁਤ ਹੀ ਤਗੜਾ ਮਾਹੌਲ ਹੈ ਜੀ। ਜੋ AamAadmiParty ਨੇ ਸਾਡੇ Punjab ਦਾ ਹਾਲ ਕਰਤਾ, ਇਹਦੇ ਵਿਰੋਧ ਦੇ ਵਿੱਚ ਸਾਰੇ ਹੀ Congress ਦੇ ਨਾਲ ਜੁੜ ਗਏ।
Thank you by ਜੀ, thank you. ਤਾਂ ਬਟਾਲੇ ਤੋਂ ਬਾਈ ਹੁਣੀ ਦੱਸਦੇ ਆ ਵੀ ਜੋ ਮਾਹੌਲ AamAadmiParty ਨੇ ਕੀਤਾ ਉਹ ਬੜਾ ਹੀ ਕਹਿ ਸਕਦੇ ਆ ਅ, ਅਲੱਗ ਹੀ ਤਰੀਕੇ ਦਾ ਮਾਹੌਲ ਜਿਹੜਾ ਬਣਾਇਆ ਗਿਆ। ਤਾਂ ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਏ ਨੇ, ਗੱਲ ਪ੍ਰਤੱਖ ਸਾਫ਼ ਹੋ ਗਈ, ਲੋਕ ਅੰਦਰੋਂ ਨਿਕਲਦੇ ਬੋਲਦੇ ਪਏ ਸੀ। ਪੈਂਹਠ ਨੰਬਰ ਪੀ ਬੀ ਪੈਂਹਠ ਨੰਬਰ ਗੱਡੀ ਹੈ, ਪੀ ਬੀ ਤੇਰਾਂ ਨੰਬਰ ਗੱਡੀ ਤੁਹਾਨੂੰ ਨਜ਼ਰ ਆ ਰਹੀ ਹੈ। ਇਹ ਪ੍ਰਤੱਖ ਹੈ ਸਿੱਧਾ ਅ, ਤੁਸੀਂ ਦੇਖ ਸਕਦੇ ਹੋ ਸਿੱਧੀਆਂ ਲੋਕ ਜਦੋਂ ਉਹਨਾਂ ਨਾਲ ਗੱਲਬਾਤ ਕਰਦੇ, ਬਾਈ ਹੁਣੀ ਆ ਰਹੇ ਆ, ਇਹਦੇ ਨਾਲ ਗੱਲਬਾਤ ਕਰਾਂਗੇ। ਵੀਰੇ, ਕੀ ਨਾਮ ਤੁਹਾਡਾ ਜੀ? ਕੀ ਨਾਮ ਕੀ ਤੁਹਾਡਾ?
ਸਿੱਧੂ।
ਕਿਹੜੀ ਜਗ੍ਹਾ ਤੋਂ ਆਏ?
ਬੁਰਜ ਮੁਹੰਮਦ ਸ਼ਾਹ ਤੋਂ ਜੀ।
ਇਹ ਕਿੱਧਰ ਪੈਂਦਾ?
ਮਾਲਵੇ ਤੇ।
ਮਾਲਵੇ ਕਿਹੜਾ ਜ਼ਿਲ੍ਹਾ ਕਿਹੜਾ?
ਫਿਰੋਜ਼ਪੁਰ ਜੀ।
ਕਿੰਨੇ ਲੋਕ ਆਏ ਤੁਹਾਡੇ?
ਸਾਡੇ ਨਾਲ ਘੱਟ ਤੋਂ ਘੱਟ ਦੋ ਸੌ ਮੁੰਡਾ ਆਏ ਸਾਡੇ ਨਾਲ।
ਕੀ ਮਾਹੌਲ ਆ Congress ਦਾ ਮਾਹੌਲ ਹੈਗਾ ਤੁਹਾਡੇ ਉੱਧਰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਈ। ਬਣਾ ਦਾਂਗੇ, ਡਾ ਦਾਂਗੇ ਬੂੰਦਿਆਂ, ਪਰਵਾਹ ਹੀ ਕੋਈ ਨਹੀਂ ਆਪਾਂ ਨੂੰ।
ਬੂੰਦੀਆਂ ਉਡਾ ਲਾਂਗੇ ਬਾਈ ਕਹਿੰਦਾ। ਦੋ ਸੌ ਬੰਦਾ ਇਕੱਠਾ ਆਇਆ ਫਿਰੋਜ਼ਪੁਰ ਤੋਂ ਬਾਈ ਹੁਣਾਂ ਦੇ ਨਾਲ, ਬੂੰਦੀਆਂ ਉਡਾ ਲਾਂਗੇ, ਸਰਕਾਰ ਬਣੂ ਕਹਿੰਦੇ Congress ਦੀ ਐਤਕੀ। ਹਾਂਜੀ ਵੀਰੇ, ਕੀ ਨਾਂ ਤੁਹਾਡਾ?
ਗੁਰਪ੍ਰੀਤ ਸਿੰਘ।
ਕਿਹੜੀ ਜਗ੍ਹਾ ਤੋਂ?
ਮਹੂ ਤੋਂ।
ਮਖੂ ਤੋਂ।
ਹਾਂਜੀ, ਨੱਪ ਕੇ ਰੱਖਾਂਗੇ, ਜਿਤਾ ਦੇਣਾ ਆਪਾਂ, ਟੈਨਸ਼ਨ ਨਾ ਲੈ। SidhuMoosewala.
ਆ ਚੱਕਾ ਬਾਈ ਨੇ ਥਾਪੀ। ਡਨ ਡਨ ਬਾਈ, ਠੀਕ।
ਤਾਂ ਤੁਸੀਂ ਦੇਖ ਸਕਦੇ ਹੋ, ਅੱਗੇ ਵੀ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੱਖੂ, ਫਿਰੋਜ਼ਪੁਰ, ਤਰਨਤਾਰਨ ਸਾਹਿਬ, ਫਗਵਾੜਾ, ਬਾਬਾ ਬਕਾਲਾ, ਬਟਾਲਾ, ਵੱਖ-ਵੱਖ ਏਰੀਆ ਤੋਂ ਜਿਹੜੇ ਲੋਕਾਂ ਦੇ ਸਾਨੂੰ ਮਿਲੇ ਨੇ। ਪੀਬੀ ਪੈਂਹਠ ਨੰਬਰ ਤੁਹਾਨੂੰ ਗੱਡੀ ਨਜ਼ਰ ਆ ਰਿਹਾ ਅੱਗੇ। ਨਾ ਵੀਰ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਮਖੂ ਚੋਂ ਜੀ।
ਕਿੰਨੇ ਲੋਕ ਆਏ ਮੱਖੂ ਨਾਲ ਤੁਹਾਡੇ?
ਹਾਂਜੀ, ਪੰਜ ਸੌ ਡੇਢ ਸੌ ਬੰਦਾ ਲਿਆਏ ਜੀ।
ਮੱਖੂ ਤੋਂ ਆਏ ਹੋ ਤੁਸੀਂ? ਕਿਹਦੇ ਨਾਲ ਆਏ ਹੋ ਤੁਸੀਂ?
ਹਾਂਜੀ, ਮੱਖੂ ਤੋਂ ਜੀ। ਅਸੀਂ ਜਿੰਦਾ ਜੀ, ਚੇਅਰਮੈਨ।
ਚੇਅਰਮੈਨ ਸਾਹਿਬ ਨਾਲ ਆਏ ਹੋ।
ਹਾਂਜੀ, ਚੇਅਰਮੈਨ ਜਿੰਦਾ।
ਕੀ ਮਾਹੌਲ ਆ ਤੁਹਾਡੇ ਇਲਾਕੇ ਵਿੱਚ?
ਸਾਡੇ ਮਾਹੌਲ ਦਾ ਪੂਰਾ ਨਾਂ ਚੱਲ ਰਿਹਾ ਜੀ Punjab.
ਨਾਮ ਚੱਲ ਰਿਹਾ।
ਹਾਂਜੀ, ਐਤਕੀ ਆਪਾਂ SidhuMoosewala ਦਾ ਇਨਸਾਫ ਲੈਣਾ, ਇਨਸਾਫ।
ਚਲੋ, thank
ਠੀਕ ਹੈ, ਜਦੋਂ ਸਰਕਾਰ ਬਣ।
ਹੁਣੀ ਦੱਸਦੇ ਆ ਦੋ ਤਿੰਨ ਸੌ ਬੰਦਾ ਮੱਖੂ ਤੋਂ ਆਇਆ, ਫਿਰੋਜ਼ਪੁਰ ਵਾਲੇ ਕਹਿੰਦਾ ਦੋ ਤਿੰਨ ਸੌ ਬੰਦਾ ਸਾਡੇ ਨਾਲ ਆਇਆ, ਕੋਈ ਕਹਿੰਦਾ ਸਾਡੇ ਨਾਲ ਹਜ਼ਾਰ ਬੰਦਾ ਆਇਆ, ਕੋਈ ਕਹਿੰਦਾ ਸਾਡੇ ਨਾਲ ਪੈਂਤੀ ਚਾਲੀ ਗੱਡੀਆਂ ਆਈਆਂ। ਪਿੱਛੇ ਦੋ ਬੱਸਾਂ ਤੁਹਾਨੂੰ ਅਸੀਂ ਮਜ਼ਦੂਰਾਂ ਦੀਆਂ ਭਰੀਆਂ ਦਿਖਾਈਆਂ ਸੀ, ਜਿਹਦੇ ਵਿੱਚ ਮਜ਼ਦੂਰ ਜਿਹੜੇ ਨੇ ਉਹ ਲੱਦ ਕੇ ਇੱਥੇ ਲਿਆਂਦੇ ਗਏ ਨੇ। ਪੀਬੀ ਸਤਾਹਠ ਨੰਬਰ ਗੱਡੀ, ਪੀਬੀ ਦਸ ਨੰਬਰ ਗੱਡੀ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਲਗਾਤਾਰ ਜਿਹੜਾ ਤੁਸੀਂ ਦੇਖ ਸਕਦੇ ਹੋ ਜੋ ਗੱਲਾਂ ਕੀਤੀਆਂ ਜਾ ਰਹੀਆਂ ਸਨ ਕਿ ਜਿਹੜੀ ਨਵਤੇਜ ਚੀਮਾ ਹੋਰਾਂ ਵੱਲੋਂ Punjab Congress ਵੱਲੋਂ ਰੈਲੀ ਕੀਤੀ ਜਾ ਰਹੀ ਹੈ ਰਾਣਾ ਗੁਰਜੀਤ ਹੋਰਾਂ ਦੇ ਮੁਕਾਬਲੇ, ਉਹ 'ਚੋਂ ਬਾਹਰੀ ਇਕੱਠ ਕੀਤਾ ਗਿਆ, ਤਾਂ ਉਹ ਬਾਹਰੀ ਇਕੱਠ ਜਿਹੜੀਆਂ ਖਬਰਾਂ ਨੇ ਉਹ ਸਾਬਤ ਸੱਚ ਸਾਬਤ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਆ ਪੀਬੀ ਜ਼ੀਰੋ ਦੋ ਨੰਬਰ ਆ, ਬੱਸਾਂ ਖੜੀਆਂ ਨੇ ਪੀਬੀ ਜ਼ੀਰੋ ਅੱਠ ਦੀਆਂ। ਜੇ ਕੋਈ ਵਿਅਕਤੀ ਇਹਦੇ ਵਿੱਚ ਬੈਠਾ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉਹ ਕਿਹੜੀ ਜਗ੍ਹਾ ਤੋਂ ਇਹ ਬੱਸਾਂ ਆਈਆਂ ਨੇ। ਪੀਬੀ ਜ਼ੀਰੋ ਅੱਠ ਆ, ਲੋਹੀਆਂ ਖਾਸ ਦਾ, ਲੋਹੀਆਂ ਖਾਸ ਲਿਖਿਆ ਹੋਇਆ। ਤਾਂ ਬੱਸਾਂ ਭਰ ਕੇ ਵੀ ਇਹ ਕਿਤੇ ਨਾ ਕਿਤੇ ਆਈਆਂ ਹੋਈਆਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ। ਤਾਂ ਤੁਸੀਂ ਦੇਖ ਸਕਦੇ ਹੋ ਗੱਡੀ ਪੂਰੀ ਹੈ, ਇਕੱਠ ਪੂਰਾ ਦਿਖਾਇਆ ਜਾਏਗਾ, ਸ਼ਾਮ ਨੂੰ ਵੱਡੀਆਂ ਫੋਟੋਆਂ ਵੀ ਲੱਗਣਗੀਆਂ। ਪਰ ਸਵਾਲ ਇਹ ਹੈ, ਹਲਕਾ ਸੁਲਤਾਨਪੁਰ ਲੋਧੀ ਦਾ ਇਕੱਠ ਨਹੀਂ ਹੈ। ਪਰਿਵਰਤਨ ਰੈਲੀ ਦੇ ਨਾਮ ਤੇ Congress ਪਾਰਟੀ ਲੋਕਾਂ ਨੂੰ ਕਿਤੇ ਨਾ ਕਿਤੇ ਗੁੰਮਰਾਹ ਕਰਦੀ ਨਜ਼ਰ ਆ ਰਹੀ ਹੈ। ਸ਼ਾਮ ਨੂੰ Congress ਪਾਰਟੀ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਵੀ ਵੱਡੀਆਂ ਵੱਡੀਆਂ ਫੋਟੋਆਂ ਪਾਉਣਗੇ ਵੀ ਇੰਨਾ ਇਕੱਠ ਸੀ। ਪੀਬੀ ਪੀਐਨਐਚ ਟ੍ਰਿਪਲ ਟੂ ਲਿਖਿਆ ਹੋਇਆ, ਡਬਲ ਟੂ ਡਬਲ ਟੂ ਆ, ਪੀਬੀ ਜ਼ੀਰੋ ਸੱਤ ਹੁਸ਼ਿਆਰਪੁਰ ਦਾ ਨੰਬਰ ਨਜ਼ਰ ਆ ਰਿਹਾ। ਤਾਂ ਤਮਾਮ ਜਿੰਨੀਆਂ ਵੀ ਤੁਸੀਂ ਅੱਗੇ ਤੱਕ ਗੱਡੀਆਂ ਦੇਖੋਗੇ, ਉਹ ਬਾਹਰੀ ਲੋਕਾਂ ਦੀਆਂ ਗੱਡੀਆਂ ਨਜ਼ਰ ਆ ਰਹੀਆਂ ਨੇ। ਤਾਂ ਪਰਲੇ ਪਾਸੇ ਨੂੰ ਜਾ ਕੇ ਲੈ ਕੇ ਜਾਵਾਂਗੇ, ਉਧਰ ਕਿਸ ਤਰੀਕੇ ਦਾ, ਕਿਸ ਕਿੱਥੋਂ ਕਿੱਥੋਂ ਗੱਡੀਆਂ ਆਈਆਂ ਨੇ। ਤਾਂ ਸੁਲਤਾਨਪੁਰ ਦੇ ਵਿੱਚ ਦੋ ਰੈਲੀਆਂ ਜਿਵੇਂ ਤੁਹਾਨੂੰ ਦੱਸਿਆ ਹੋ ਰਹੀਆਂ ਨੇ। ਇੱਕ ਪਾਸੇ ਨਵਤੇਜ ਸਿੰਘ ਚੀਮਾ ਹੋਰੀ ਆਪਣੀ ਰੈਲੀ ਕਰਦੇ, ਇੱਥੇ ਤੁਹਾਨੂੰ ਦਿਖਾਇਆ ਵੀ ਕਿਸ ਤਰੀਕੇ ਦੇ ਨਾਲ ਬਾਹਰੀ ਇਕੱਠ ਆ ਰਿਹਾ। ਅਸੀਂ ਨਹੀਂ ਕਹਿ ਰਹੇ, ਲੋਕ ਬੋਲ ਰਹੇ ਸੀ ਵੀ ਬੱਸਾਂ ਭਰ ਭਰ ਆਈਆਂ ਹੋਈਆਂ ਨੇ। ਕੋਈ ਕਹਿੰਦਾ ਚਾਲੀ ਬੱਸਾਂ ਲੈ ਕੇ ਆਏ ਅਸੀਂ, ਕੋਈ ਕਹਿੰਦਾ ਅਸੀਂ ਮੱਖੂ ਤੋਂ ਆਏ ਹਾਂ, ਕੋਈ ਕਹਿੰਦਾ ਅਸੀਂ ਫਿਰੋਜ਼ਪੁਰ ਤੋਂ ਆਏ ਹਾਂ, ਕੋਈ ਕਹਿੰਦਾ ਬਟਾਲੇ ਤੋਂ ਆਏ ਹਾਂ। ਫਗਵਾੜੇ ਤੋਂ ਮਜ਼ਦੂਰਾਂ ਦੀ ਦੋ ਬੱਸਾਂ ਤੁਹਾਨੂੰ ਦਿਖਾਉਣ ਮਿਲੀ ਸੀ, ਜੋ ਆਰਗੈਨਿਕ ਸੀ ਤੁਹਾਨੂੰ ਉੱਥੇ ਦਿਖਾਇਆ। ਹੁਣ ਅਸੀਂ ਪਹੁੰਚੇ ਹਾਂ ਰਾਣਾ ਗੁਰਜੀਤ, ਰਾਣਾ ਇੰਦਰ ਪ੍ਰਤਾਪ ਹੋਰਾਂ ਦੀ ਰੈਲੀ ਤੇ, ਉੱਥੇ ਦਿਖਾਵਾਂਗੇ ਕੀ ਮਾਹੌਲ ਹੈ, ਕਿ ਇੱਥੇ ਵੀ ਲੋਕ ਜਿਹੜੇ ਲੋਕਲ ਆਏ ਨੇ ਜਾਂ ਬਾਹਰੋਂ ਲੋਕ ਬੁਲਾਏ ਗਏ ਨੇ। ਬਾਈ ਜੀ, ਕੀ ਨਾਮ ਤੁਹਾਡਾ ਜੀ?
ਜੱਗਾ ਸਿੰਘ ਜੀ।
ਜੱਗਾ ਸਿੰਘ ਜੀ, ਕਿੱਥੋਂ ਕਿਹੜੀ ਜਗ੍ਹਾ ਤੋਂ ਆਏ ਹੋ?
ਪਿੰਡ ਬੂ ਜੀ।
ਕਿਹੜਾ ਹਲਕਾ ਕਿਹੜਾ ਪੈਂਦਾ?
ਇਹੋ ਹੀ ਆ ਜੀ।
ਸੁਲਤਾਨਪੁਰ ਤੋਂ ਲੋਕਲ ਹੀ ਹੋ ਜੀ?
ਹਾਂਜੀ ਹਾਂਜੀ।
ਕੀ ਮਾਹੌਲ ਅੰਦਰ, ਕੀ ਸੁਣਵਾਈ ਹੋ ਰਹੀ ਹੈ ਤੁਹਾਡੇ ਹਲਕੇ ਵਿੱਚ ਪੂਰੀ ਜੀ?
ਹਾਂਜੀ ਹਾਂਜੀ
ਜੀ। ਤਾਂ ਲੋਕਲ ਹੀ ਨੇ, ਪਿੰਡ ਦੱਸਦੇ ਨੇ, ਸੁਲਤਾਨਪੁਰ ਪਿੰਡ ਦੇ ਵਾਸੀ ਨੇ। ਇੱਧਰ ਬਾਈ ਜੀ ਹੁਣੀ ਖੜੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਕੀ ਕਹਿੰਦੇ ਨੇ, ਕਿਹੜੇ ਪਿੰਡੋਂ ਆਏ ਨੇ ਇਹ, ਕਿਉਂਕਿ ਕੀ ਨਾਮ ਤੁਹਾਡਾ ਜੀ?
ਸਤਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਇਹ ਤਾਂ ਲੱਗੇ ਹੀ ਹੈ।
ਲਾਗੇ ਹੀ ਆਏ ਹੋ। ਰਾਣਾ ਗੁਰਜੀਤ ਜੀ ਦੀ ਰੈਲੀ ਤੇ ਆਏ ਹੋ?
ਹਾਂਜੀ ਹਾਂਜੀ।
ਜੀ, ਕੀ ਨਾਮ ਤੁਹਾਡਾ ਜੀ?
ਦਾਰੀ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਦੇਖਣਾ ਤੋਂ।
ਇਹ ਕਿਹੜਾ ਹਲਕਾ ਕਿਹੜਾ ਪੈਂਦਾ?
ਆਪਣਾ ਤਲਵੰਡੀ ਤੋਂ ਗਾੜੀ ਫੱਟੂ ਡਿੰਗਾ।
ਨਹੀਂ, ਵਿਧਾਨ ਸਭਾ ਹਲਕਾ, ਐਮਐਲਏ ਕੌਣ ਤੁਹਾਡੇ?
ਇਹ ਇਹੋ ਸੀਗਾ ਰਾਣਾ ਪ੍ਰਤਾਪ।
ਰਾਣਾ ਇੰਦਰ ਪ੍ਰਤਾਪ।
ਹਾਂ, ਹਾਂਜੀ।
ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ?
ਸੀਤਾ ਜੀ।
ਹਾਂਜੀ।
ਸੀਤਾ ਤੋਂ ਜੀ।
ਕਿਹੜਾ ਹਲਕਾ ਕਿਹੜਾ ਪੈਂਦਾ?
ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ। ਤਾਂ ਸੁਲਤਾਨਪੁਰ ਲੋਧੀ ਤੋਂ ਆਏ ਨੇ ਦੱਸਦੇ ਨੇ। ਤਾਂ ਹੋਰ ਵੀ ਲੋਕ ਇੱਥੇ ਮੌਜੂਦ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਾਣਨ ਦੀ ਵੀ ਆਖਿਰਕਾਰ ਤੁਸੀਂ ਇੱਥੇ ਗੱਡੀਆਂ ਵੀ ਤੁਹਾਨੂੰ ਦਿਖਾਵਾਂ ਜਿਵੇਂ ਪਹਿਲਾਂ ਦਿਖਾਈਆਂ ਨੇ। ਕੀ ਨਾ ਕੀ ਨਾਮ ਬਾਈ ਤੁਹਾਡਾ?
ਪਾਰਕਿੰਗ 'ਚ ਖੜੀ। ਮਨਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਬਾਈ?
ਤਲਵੰਡੀ ਪਾਈ।
ਕਿਹੜਾ ਹਲਕਾ?
ਕਪੂਰਥਲਾ।
ਕਪੂਰਥਲਾ ਹਲਕਾ ਭਾਜੀ।
ਕਪੂਰਥਲਾ ਤੇ ਸੁਲਤਾਨਪੁਰ ਤੋਂ ਲੋਕ ਇੱਥੇ ਆਏ ਨੇ। ਤਾਂ ਪੀ ਬੀ ਜ਼ੀਰੋ ਨੌਂ ਗੱਡੀ ਹੈ ਵੀ, ਤਾਂ ਇੱਧਰ ਵੀ ਤੁਹਾਨੂੰ ਗੱਡੀਆਂ ਦਿਖਾਵਾਂਗੇ ਅੱਗੇ। ਹੁਣ ਜਿਵੇਂ ਤੁਹਾਨੂੰ ਅਸੀਂ ਉੱਥੇ ਗੱਡੀਆਂ ਦਿਖਾਈਆਂ ਨੇ ਵੀ ਕਿਸ ਤਰੀਕੇ ਨਾਲ ਗੱਡੀਆਂ ਜਿਹੜੀਆਂ ਬਾਹਰੀ ਨੰਬਰ ਦੀਆਂ ਸੀ, ਤਾਂ ਇੱਥੇ ਪੀ ਬੀ ਜ਼ੀਰੋ ਨੌਂ ਗੱਡੀ ਨਜ਼ਰ ਆ ਰਹੀ ਹੈ। ਉਹ ਵੀ ਪੀ ਬੀ ਜ਼ੀਰੋ ਨੌਂ ਗੱਡੀ ਹੋ ਉਹ ਵੀ ਪੀ ਬੀ ਜ਼ੀਰੋ ਨੌਂ ਗੱਡੀ ਹੋ ਰਹੀ ਹੈ। ਤੇ ਇੱਧਰ ਵੀ। ਹਾਂਜੀ ਵੀਰ, ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਕਿੱਦਾਂ ਮਤਲਬ?
ਨਾਮ ਕੀ ਵੀਰੇ ਤੁਹਾਡਾ?
ਆਕਾਸ਼ਦੀਪ।
ਕਿਹੜੀ ਜਗ੍ਹਾ ਤੋਂ ਵੀਰੇ?
ਦੰਦੂਪੁਰ ਤੋਂ।
ਇਹ ਹਲਕਾ ਕਿਹੜਾ ਪੈਂਦਾ?
ਹਾਂਜੀ, ਸੁਲਤਾਨਪੁਰ ਲੋਧੀ।
ਸੁਲਤਾਨ ਸਭਾ ਹਲਕਾ। ਕਿੰਨੇ ਰਾਣਾ ਜੀ ਦੀ ਰੈਲੀ ਤੇ ਆਏ ਹੋ?
ਹਾਂਜੀ ਹਾਂਜੀ।
ਕੀ ਮਾਹੌਲ? ਵਧੀਆ ਮਾਹੌਲ ਹੈ ਜੀ?
ਮਾਹੌਲ ਵਧੀਆ ਜੀ।
ਤਾਂ ਸੁਲਤਾਨਪੁਰ ਤੋਂ ਆਏ ਨੇ ਬਾਈ ਹੁਣੀ। ਤਾਂ ਇੱਥੇ ਹੋਰ ਵੀ ਲੋਕ ਨੇ।
ਲੰਗਰ ਬਹੁਤ ਸਵਾਦ ਲੱਗਾ।
ਹਾਂਜੀ।
ਚਾਹ ਪਕੌੜਿਆਂ ਦਾ ਲੰਗਰ ਬਹੁਤ ਸਵਾਦ ਲੱਗਾ।
ਚਾਹ ਪਕੌੜਾ।
ਵਾਰ ਵਾਰ ਆਵਾਂਗੇ ਜੀ।
ਜੀ, ਤਾਂ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਪੀ ਬੀ ਜ਼ੀਰੋ ਨੌਂ ਤੁਹਾਨੂੰ ਨੰਬਰ ਨਜ਼ਰ ਆ ਰਿਹਾ ਹੈ। ਤਾਂ P B zero ਅੱਠ, P B zero ਚਾਰ, P B zero ਨੌਂ, P B zero ਨੌਂ ਫਿਰ ਨੰਬਰ ਆ ਗਿਆ ਇੱਥੇ। ਤੇ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਕੀ ਨਾਮ ਤੁਹਾਡਾ ਜੀ?
ਜਸ਼ਨ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸ਼ੇਖ ਮੰਗ।
ਇਹ ਕਿੱਥੇ ਹਲਕਾ ਕਿਹੜਾ ਪੈਂਦਾ?
ਇਹ ਹਲਕਾ
ਵਿਧਾਨ ਸਭਾ ਹਲਕਾ। ਐਮਐਲਏ ਕੌਣ ਤੁਹਾਡੇ?
ਐਮਐਲਏ ਆਹੀ ਆ ਰਾਣਾ ਰਾਣਾ ਇੰਦਰ ਪ੍ਰਤਾਪ।
ਤਾਂ ਇੱਥੋਂ ਹਲਕਾ ਲੋਕਲ ਹੀ ਨੇ ਇਹ। ਤਾਂ ਪੀ ਬੀ ਜ਼ੀਰੋ ਨੌਂ ਗੱਡੀ ਵੀ ਤੁਹਾਨੂੰ ਇੱਥੇ ਦਿਖਾਈ ਹੈ। ਤੇ ਲੋਕਲ ਲੋਕ ਜ਼ਿਆਦਾ ਨਜ਼ਰ ਆਉਂਦੇ, ਪਰ ਉੱਥੇ ਕੀ ਕਿਹਾ ਗਿਆ ਸੀ ਵੀ ਕੋਈ ਮੱਖੂ ਤੋਂ ਆਇਆ, ਕੋਈ ਫਿਰੋਜ਼ਪੁਰ ਤੋਂ ਆਇਆ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਪੀਬੀ ਕਿਆ ਜਿਹੜਾ ਸੁਲਤਾਨਪੁਰ ਦਾ ਆਪਣਾ ਜਿਹੜਾ ਕਹਿ ਸਕਦੇ ਆ ਨੰਬਰ ਹੈਗਾ, ਇੱਥੇ ਟਰਾਂਸਪੋਰਟ ਦਾ ਨੰਬਰ ਹੈ। ਤੇ ਇੱਧਰ ਰਾਣਾ ਗੁਰਜੀਤ ਹੋਰਾਂ ਦਾ ਫੋਟੋ ਵੀ ਲੱਗੀ ਤੁਹਾਨੂੰ ਨਜ਼ਰ ਆ ਰਹੀ ਹੈ। ਪੀਬੀ ਜ਼ੀਰੋ ਇਕਤਾਲੀ, ਪੀਬੀ ਇਕਤਾਲੀ ਨੰਬਰ ਤੁਹਾਨੂੰ ਨਜ਼ਰ ਆ ਰਿਹਾ, ਪੀਬੀ ਜ਼ੀਰੋ ਨੌਂ ਨੰਬਰ ਆ ਰਿਹਾ। ਇੱਧਰ ਵੀ ਪੀਬੀ ਨੌਂ ਨੰਬਰ ਜਿਹੜਾ ਉਹ ਨਜ਼ਰ ਆ ਰਿਹਾ ਤੁਹਾਨੂੰ। ਤਾਂ ਇੱਧਰ ਬਾਈ ਜੀ ਖੜੇ। ਹਾਂਜੀ ਸਰ, ਕੀ ਨਾਮ ਤੁਹਾਡਾ ਜੀ? ਕੀ ਨਾਮ ਤੁਹਾਡਾ? ਰੈਲੀ ਤੇ ਆਏ ਜੀ?
ਹਾਂਜੀ।
ਕੀ ਨਾਮ ਤੁਹਾਡਾ?
ਕੁਲਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਜੀ?
ਖੀਰ ਵਾਲੀ ਤੋਂ ਜੀ।
ਇਹ ਕਿੱਥੇ ਪੈਂਦਾ ਜੀ?
ਇਹ ਸੁਲਤਾਨਪੁਰ 'ਚ।
ਸੁਲਤਾਨਪੁਰ।
ਹਾਂਜੀ।
ਲੋਕਲ ਹੀ ਹੋ ਮਤਲਬ ਕਿ ਤੁਸੀਂ?
ਹਾਂਜੀ ਹਾਂਜੀ।
ਤਾਂ ਇਹ ਵੀ ਲੋਕਲ ਨੇ ਬਾਈ ਜੀ ਹੁਣੇ ਵੀ ਜਿਹੜੇ ਇੱਥੇ ਰੈਲੀ ਦੇ ਵਿੱਚ ਆਏ ਨੇ, ਰਾਣਾ ਗੁਰਜੀਤ ਹੋਰਾਂ ਦੀ ਰੈਲੀ ਵਿੱਚ। ਰੈਲੀ ਦੇਖਣ ਰੈਲੀ ਤੇ ਆਏ ਹੋ ਬਾਈ? ਕੀ ਨਾਮ ਤੁਹਾਡਾ? ਕੀ ਨਾਮ ਕੀ ਹੈ?
ਹਰਮਨਪ੍ਰੀਤ ਸਿੰਘ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ?
ਖੀਰਾਂ ਵਾਲੀ ਤੋਂ।
ਲਾਗੇ ਹੀ ਹੋ?
ਹਾਂਜੀ।
ਇਹ ਵੀ ਬਾਈ ਖੀਰਾਂ ਵਾਲੀ ਤੋਂ ਆਏ ਜਿਹੜੇ ਲੋਕਲ ਸੁਲਤਾਨਪੁਰ ਦਾ ਹੀ ਜਿਹੜਾ ਨੰਬਰ ਆ ਪੀਬੀ ਇਕਤਾਲੀ ਨੰਬਰ ਤੁਹਾਨੂੰ ਇੱਥੇ ਨਜ਼ਰ ਆ ਰਿਹਾ ਹੈ, ਪੀਬੀ ਜ਼ੀਰੋ ਨੌਂ ਨੰਬਰ ਨਜ਼ਰ ਆ ਰਿਹਾ ਤੁਹਾਨੂੰ। ਤਾਂ ਤਮਾਮ ਜਿਹੜੇ ਨੰਬਰ ਬਹੁਤਾਤ ਦੇ ਵਿੱਚ ਲੋਕਲ ਨੰਬਰ ਨਜ਼ਰ ਆ ਰਹੇ ਨੇ ਇੱਥੇ ਰਾਣਾ ਗੁਰਜੀਤ ਹੋਰਾਂ ਦੀ ਰੈਲੀ ਦੇ ਵਿੱਚ, ਜਦੋਂ ਕਿ ਉੱਥੇ ਲੋਕ ਆਪ ਮੁਹਾਰੇ ਦੱਸ ਰਹੇ ਸੀ ਵੀ ਅਸੀਂ ਬਾਹਰੋਂ ਆਏ ਹਾਂ। ਤਾਂ ਫੈਸਲਾ ਲੋਕਾਂ ਦੇ ਹੱਥ ਆ, ਲੋਕਾਂ ਨੇ ਫੈਸਲਾ ਕਰਨਾ ਹੈ ਕਿ Congress ਪਾਰਟੀ ਕਿੰਨੀ ਕੁ ਪੈਰਾਂ ਪਾਣੀ ਦੇ ਵਿੱਚ ਹੈਗੀ ਆ। ਇੱਧਰ ਵੀ ਪੀਬੀ ਜ਼ੀਰੋ ਨੌਂ ਆ, ਪੀਬੀ ਦਸ ਆ ਗਿਆ, ਗਵਰਨਮੈਂਟ ਆਫ Punjab ਕਿਸੇ ਦੀ ਸਰਕਾਰੀ ਗੱਡੀ ਲੱਗ ਰਹੀ ਹੈ। ਇਹ ਵਾਰ ਪੀਬੀ ਜ਼ੀਰੋ ਨੌਂ, ਪੀਬੀ ਇਕਤਾਲੀ, ਨੰਬਰ ਤੁਹਾਨੂੰ ਨਜ਼ਰ ਆ ਰਿਹਾ, ਉਹ ਸਾਹਮਣੇ ਨੌਜਵਾਨ ਖੜੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆ ਬਾਈ ਹੁਣੀ ਰੈਲੀ ਚੋਂ ਨਿਕਲੇ, ਮੈਂ ਉੱਥੋਂ ਰੈਲੀ ਚੋਂ ਨਿਕਲੇ ਸੀ, ਉਵੇਂ ਬਾਈ ਹੁਣੀ ਰੈਲੀ ਤੋਂ ਨਿਕਲੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਂ ਭਾਈ ਤੁਹਾਡਾ ਜੀ? ਕਿਹੜੀ ਜਗ੍ਹਾ ਤੋਂ ਭਾਜੀ?
ਮਨਿਆਲੇ ਪਿੰਡ ਤੋਂ ਜੀ।
ਇਹ ਹਲਕਾ ਕਿਹੜਾ, ਵਿਧਾਨ ਸਭਾ ਹਲਕਾ?
ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਕਲ ਹੀ ਹੋ ਜੀ।
ਹਾਂਜੀ ਹਾਂਜੀ।
ਤਾਂ ਬਾਈ ਹੁਣੀ ਵੀ ਲੋਕਲ ਨੇ ਇੱਥੋਂ, ਲੋਕਲ ਸੁਲਤਾਨਪੁਰ ਲੋਧੀ ਤੋਂ ਆਏ, ਸਾਰੇ ਤੁਹਾਡੇ ਨਾਲ ਹੀ ਨੇ ਬਾਈ ਹੁਣੀ ਜੀ?
ਸਾਰੇ ਨਾਲ ਆ ਜੀ।
ਜੀ, ਤਾਂ ਸਾਰੇ ਨਾਲ ਨੇ, ਸੁਲਤਾਨਪੁਰ ਲੋਧੀ ਤੋਂ ਹੀ ਨੇ ਬਾਈ ਹੁਣੀ। ਤਾਂ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਨੌਜਵਾਨ ਕੁਝ ਖੜੇ ਨੇ, ਇਹਨਾਂ ਵੀ ਗੱਲ ਕਰਨ ਦੀ। ਬੱਸ ਆਈ ਹੈ ਖਾਸ ਤੌਰ ਤੇ, ਬੱਸ ਨਾਲ ਬੱਸ, ਕਿਉਂਕਿ ਬੱਸਾਂ ਉੱਥੇ ਹੀ ਭਰ ਕੇ ਆਈਆਂ ਸੀ, ਫਗਵਾੜੇ ਤੋਂ ਆਈਆਂ ਸੀ। ਵੀਰੇ ਕਿਹੜੀ ਜਗ੍ਹਾ ਤੋਂ ਆਏ ਹੋ?
ਲੋਕਲ ਹੀ ਹੈ ਜੀ।
ਸੁਲਤਾਨਪੁਰ ਲੋਧੀ ਲੋਕਲ।
ਹਾਂਜੀ।
ਤਾਂ ਲੋਕਲ ਨੇ ਵੀਰ ਵੀਰ ਹੁਣੀ ਵੀ। ਤਾਂ ਇੱਧਰ ਬੱਸ ਖੜੀ ਹੈ ਭਰੀ, ਤੇ ਇੱਧਰ ਗੱਲ ਕਰਾਂਗੇ, ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ। ਬਾਈ ਕੀ ਨਾਂ ਤੁਹਾਡਾ ਜੀ? ਕਿਹੜੀ ਜਗ੍ਹਾ ਤੋਂ ਆਏ ਜੀ?
ਗੋਪੀਪੁਰ ਤੋਂ ਜੀ।
ਇਹ ਕਿੱਥੇ ਹਲਕਾ ਕਿਹੜਾ ਪੈਂਦਾ?
ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ। ਪੂਰੀ ਬੱਸ ਸੁਲਤਾਨ ਇੱਥੋਂ ਹੀ ਇੱਥੋਂ ਡੇਰੀ ਚੋਂ ਆਈ ਹੈ ਜੀ।
ਇਹ ਗੋਪੀਪੁਰ ਤਬੂਲੀਆਂ
ਤਾਂ ਪੂਰੀ ਜਿਹੜੀ ਬੱਸ ਤੁਸੀਂ ਦੇਖ ਸਕਦੇ ਹੋ, ਤੇ ਇੱਕ ਪਿੰਡ ਦੀ ਬੱਸ ਇੱਥੋਂ ਲੋਕ ਬੱਸ ਬੱਸ 'ਚ ਭਰ ਕੇ ਆਏ ਨੇ। ਤਾਂ ਕੋਸ਼ਿਸ਼ ਕਰਾਂਗੇ ਹੋਰ ਵੀ ਲੋਕਾਂ ਨਾਲ ਗੱਲ ਕਰਨੀ ਹੈ। ਬਾਪੂ ਜੀ ਕੀ ਨਾਮ ਤੁਹਾਡਾ?
ਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੀ?
ਗੋਪੀਪੁਰ ਤੋਂ।
ਗੋਪੀਪੁਰ ਤੋਂ। ਸੁਲਤਾਨਪੁਰ ਹਲਕਾ ਪੈਂਦਾ ਜੀ ਕਿ ਕਪੂਰਥਲਾ ਪੈਂਦਾ?
ਸੁਲਤਾਨਪੁਰ।
ਸਾਰੇ ਇੱਕੋ ਪਿੰਡ ਦੇ ਨੇ ਜੀ? ਸਾਰੇ ਸੁਲਤਾਨਪੁਰ ਵਾਲੇ ਆ ਜੀ?
ਰਾਣਾ ਗੁਰਜੀਤ ਸਿੰਘ ਜਿੰਦਾਬਾਦ, ਰਾਣਾ ਇੰਦਰਪ੍ਰਤਾਪ ਸਿੰਘ।
ਤਾਂ ਤੁਸੀਂ ਤੁਸੀਂ ਦੇਖਿਆ ਸਾਰੇ ਸੁਲਤਾਨਪੁਰ ਦੇ ਨੇ, ਲੋਕਲ ਨੇ ਸਾਰੇ
ਲੋਕਲ ਲੋਕਲ ਹੀ
ਦੀ, ਸਾਰੇ ਲੋਕਲ ਨੇ। ਤੇ ਤੁਸੀਂ ਇੱਥੇ ਦੇਖ ਸਕਦੇ ਹੋ, ਤਾਂ ਬੱਸਾਂ ਦੇ ਵਿੱਚ ਵੜ ਕੇ ਅਸੀਂ ਤੁਹਾਨੂੰ ਦਿਖਾਇਆ, ਇਹ ਵੀ ਪੀ ਬੀ ਜ਼ੀਰੋ ਨੌਂ ਨੰਬਰ ਗੱਡੀ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਜਿਵੇਂ ਅਸੀਂ ਉੱਥੇ ਤੁਹਾਨੂੰ ਦਿਖਾਇਆ ਸੀ ਮਾਹੌਲ, ਉਸੇ ਤਰੀਕੇ ਇੱਥੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸ ਤਰੀਕੇ ਦੇ ਨਾਲ ਬਾਹਰੋਂ ਇਕੱਠ ਦੀ ਗੱਲ ਜਿਹੜੀ ਗੱਲ ਹੈ ਉਹ ਉੱਥੇ ਹੁੰਦੀ ਸੀਗੀ। ਤਾਂ ਇੱਥੇ ਬਹੁਤਾਤ ਜਿਹੜੀ ਲੋਕਾਂ ਨੇ ਜਿਹੜਾ ਬਿਆਨ ਦਿੱਤਾ ਹੈ ਉਹ ਇਹੀ ਆ ਵੀ ਉਹ ਲੋਕਲ ਨੇ। ਤਾਂ ਇੱਧਰ ਵੀ ਕੁਝ ਨੌਜਵਾਨ ਆ ਆ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉਹ ਕਿਹੜੀ ਜਗ੍ਹਾ ਤੋਂ ਆਏ ਨੇ। ਤਾਂ ਬਲਾਕ ਤੋਂ ਜੁੜਨ ਦੀ ਗੱਲ ਜਿਹੜੀ Congress ਪਾਰਟੀ ਕਰਦੀ ਹੈ ਉਹ ਕਿਤੇ ਨਾ ਕਿਤੇ ਫੇਲ ਹੁੰਦੀ ਸਾਬਤ ਆ ਰਹੀ ਹੈ। ਇੱਕ ਬਲਾਕ ਦੀ Congress ਇਕੱਠੀ ਕਰਨ ਵਾਸਤੇ ਬਾਹਰੋਂ ਇਕੱਠ ਕਰਨਾ ਪਿਆ Congress ਪਾਰਟੀ ਤੋਂ। ਦੂਜੇ ਪਾਸੇ ਆਜ਼ਾਦ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਪੁੱਤਰ ਇੰਦਰ ਪ੍ਰਤਾਪ ਸਿੰਘ ਹੋਰਾਂ ਵੱਲੋਂ ਇਕੱਠ ਕੀਤਾ ਗਿਆ। ਕੀ ਨਾਮ ਤੁਹਾਡਾ ਵੀਰੇ? ਕੀ ਨਾਮ ਬਾਈ ਤੁਹਾਡਾ? ਨਾਮ ਕੀ ਤੁਹਾਡਾ? ਕੀ ਨਾਮ ਤੁਹਾਡਾ?
ਤੂੰ ਚਰਨਜੀਤ ਚਰਨਜੀਤ ਸਿੰਘ।
ਨਾਮ ਦੱਸ ਦਿਓ ਬਾਈ, ਕਿਹੜੀ ਜਗ੍ਹਾ ਤੋਂ ਆਏ ਹੋ?
ਕੜਾਲਾ ਦਾ ਆਇਆ ਜੀ।
ਇਹ ਹਲਕਾ ਕਿਹੜਾ ਪੈਂਦਾ? ਐਮ ਐਲ ਏ ਕੌਣ ਤੁਹਾਡੇ ਜੀ ਇੱਥੇ?
ਸੁਲਤਾਨਪੁਰ। ਐਮ ਐਲ ਏ ਰਾਣਾ ਹੀ ਆ ਜੀ।
ਰਾਣਾ ਇੰਦਰ ਪ੍ਰਤਾਪ ਸਿੰਘ ਰਾਣਾ। ਤਾਂ ਰਾਣਾ ਇੰਦਰ ਪ੍ਰਤਾਪ ਵੀ ਲੋਕਲ ਬੱਸ ਹੈ, ਵੀ ਲੋਕਲ ਜਿਹੜੇ ਲੋਕ ਨੇ ਉਹ ਇੱਥੇ ਪਹੁੰਚੇ ਹੋਏ ਨੇ। ਕੀ ਨਾਂ ਤੁਹਾਡਾ ਜੀ? ਰੈਲੀ ਤੇ ਆਏ ਹੋ?
ਹਾਂਜੀ, ਹਾਂਜੀ ਹਾਂਜੀ।
ਰੈਲੀ ਤੇ ਆਏ ਹੋ? ਕੀ ਨਾਂ ਤੁਹਾਡਾ?
ਮੇਰਾ ਤਰਸੇਮ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਰਾਮਪੁਰ ਡੱਲਾ ਪਿੰਡ ਆ ਜੀ।
ਹਲਕਾ ਕਿਹੜਾ ਪੈਂਦਾ ਜੀ?
ਡੱਲਾ ਹਲਕਾ ਸੁਲਤਾਨਪੁਰ ਆ ਜੀ।
ਹਲਕਾ ਸੁਲਤਾਨਪੁਰ ਲੋਧੀ। ਤਾਂ ਤੁਸੀਂ ਜੇ ਅਸੀਂ ਗੱਡੀਆਂ ਦੀ ਗੱਲ ਕੀਤੀ ਜਾਵੇ, ਗੱਡੀਆਂ ਭਾਵੇਂ ਸਾਨੂੰ ਅਸੀਂ ਸਾਨੂੰ ਕੋਈ ਦਸ ਤੋਂ ਬਾਰਾਂ ਪਰਸੈਂਟ ਬਾਹਰਲੀਆਂ ਨਜ਼ਰ ਆਈਆਂ ਹੁਣ, ਪਰ ਜਿਹੜੇ ਲੋਕਾਂ ਨਾਲ ਗੱਲ ਕਰਦੇ ਆ ਉਹ ਹੰਡਰਡ ਪਰਸੈਂਟ ਪਿਓਰ ਕਹਿ ਦਿੰਦੇ ਜਿਹਨੂੰ ਆਪਾਂ, ਪਿਓਰ ਹਲਕਾ ਸੁਲਤਾਨਪੁਰ ਦੇ ਲੋਕ ਜਿਹੜੇ ਇੱਥੋਂ ਸਾਨੂੰ ਜਿਹੜੇ ਲੋਕ ਬੋਲਦੇ ਨਜ਼ਰ ਆਏ ਵੀ ਹਲਕਾ ਸੁਲਤਾਨ, ਉੱਧਰ ਵੀ ਲੋਕ ਬਾਈ ਹੁਣੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉਹ ਕਿਹੜੀ ਜਗ੍ਹਾ ਤੋਂ ਆਏ ਨੇ। ਆ ਬਾਪੂ ਹੁਣੀ ਆ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ।
ਬਾਪੂ ਜੀ, ਕੀ ਨਾਮ ਤੁਹਾਡਾ ਜੀ? ਕੀ ਨਾਮ ਤੁਹਾਡਾ?
ਸੰਤੋਖ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਗਿੱਲਾਂ ਤੋਂ ਜੀ।
ਇਹ ਕਿਹੜਾ ਹਲਕਾ ਪੈਂਦਾ?
ਇਹ ਕਪੂਰਥਲਾ। ਕਪੂਰਥਲਾ ਹਾਂਜੀ ਹਾਂਜੀ।
ਜ਼ਿਲ੍ਹਾ ਕਪੂਰਥਲਾ। ਹਲਕਾ ਵਿਧਾਨ ਸਭਾ ਹਲਕਾ।
ਬੋਲੋ ਜੀ।
ਐਮਐਲਏ ਕੌਣ ਤੁਹਾਡੇ ਉੱਥੇ?
ਆਪਣੇ ਰਾਣਾ ਸਿੰਘ।
ਰਾਣਾ ਗੁਰਜੀਤ ਜੀ?
ਰਾਣਾ ਗੁਰਜੀਤ ਸਿੰਘ।
ਇੰਦਰ ਪ੍ਰਤਾਪ ਜੀ?
ਇੰਦਰ ਪ੍ਰਤਾਪ।
ਆ ਰਾਣਾ ਇੰਦਰ, ਤਾਂ ਇਹ ਵੀ ਸੁਲਤਾਨਪੁਰ ਤੋਂ ਨੇ ਬਾਈ ਹੁਣੀ ਵੀ। ਆ ਬਾਈ ਹੁਣੀ ਆ ਰਹੇ ਨੇ। ਬਾਈ, ਕੀ ਨਾਮ ਤੁਹਾਡਾ ਜੀ?
ਹਾਂਜੀ।
ਨਾਮ ਕੀ ਤੁਹਾਡਾ ਜੀ?
ਸੁਖਵਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਜੀ?
ਇਹ ਠੱਟੇ ਪੁਰਾਣੇ ਤੋਂ ਜੀ।
ਕਿਹੜਾ ਹਲਕਾ ਪੈਂਦਾ?
ਸੁਲਤਾਨਪੁਰ ਲੋਧੀ।
ਸੁਲਤਾਨ ਲੋਕਲ ਹੀ ਹੋ ਤੁਸੀਂ ਵੀ?
ਹਾਂਜੀ।
ਕਿੰਨੇ ਲੋਕ ਆਏ ਤੁਹਾਡੇ ਨਾਲ ਜੀ?
ਹਾਂਜੀ।
ਤੁਹਾਡੇ ਨਾਲ ਕਿੰਨੇ ਲੋਕ ਆਏ ਨੇ ਹੋਰ?
ਸਾਡੇ ਨਾਲ ਬਹੁਤ ਪੰਚਾਇਤਾਂ, ਸਾਰੇ ਪਿੰਡਾਂ ਦੀ ਪੰਚਾਇਤਾਂ ਆਈਆਂ ਜੀ।
ਲੋਕਲ ਆਏ ਨੇ ਸਾਰੇ ਲੋਕ ਜੀ ਇੱਥੇ?
ਹਾਂਜੀ, ਲੋਕਲ ਲੋਕਲ ਸਾਰੇ ਜੀ।
ਤਾਂ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਬਾਈ ਹੁਣਾਂ ਨਾਲ ਆਈਆਂ ਨੇ। ਤਾਂ ਤੁਹਾਡੇ ਸਾਹਮਣੇ ਆ, ਜਿਵੇਂ ਤੁਹਾਨੂੰ ਅਸੀਂ Congress ਦੀ ਰੈਲੀ 'ਚ ਦਿਖਾਇਆ, ਉਵੇਂ ਤੁਹਾਨੂੰ ਅਸੀਂ ਇੱਥੇ ਦਿਖਾ ਰਹੇ ਨੇ। ਬਾਪੂ ਜੀ ਆ ਰਹੇ ਨੇ। ਬਾਪੂ ਜੀ, ਕੀ ਨਾਮ ਤੁਹਾਡਾ?
ਹਾਂ, ਬੁੱਕਣ ਬੁੱਕਣ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ?
ਐ ਠੱਟਿਓ।
ਇਹ ਕਿਹੜਾ ਹਲਕਾ ਪੈਂਦਾ?
ਇਹ ਹੋਈ ਸੁਲਤਾਨਪੁਰ।
ਸੁਲਤਾਨਪੁਰ ਜੀ।
ਹਾਂ।
ਜੀ, ਤਾਂ ਸੁਲਤਾਨਪੁਰ ਲੋਧੀ ਦੇ ਲੋਕ ਹੀ ਜਿਹੜੇ ਇੱਥੇ ਖਾਸ ਤੌਰ ਤੇ ਰੈਲੀ ਦੇ ਵਿੱਚ ਪਹੁੰਚੇ ਹੋਏ ਨੇ, ਜਦੋਂ ਕਿ Congress ਪਾਰਟੀ ਜਿਹੜੀ ਰੈਲੀ ਹੈ ਉਹਦੇ ਵਿੱਚ ਬਾਹਰੀ ਇਕੱਠ ਦੀ ਜਿਹੜੀ ਖਬਰਾਂ ਸੀ ਸਾਹਮਣੇ ਆਈਆਂ ਸੀ, ਉਹ ਚੀਜ਼ਾਂ ਨਸ਼ਰ ਬਾਹਰ ਹੋ ਗਈਆਂ ਨੇ। ਤੇ ਤੁਹਾਨੂੰ ਅਸੀਂ ਜਿਵੇਂ ਉੱਥੇ ਦਿਖਾਇਆ, ਉਵੇਂ ਤੁਹਾਨੂੰ ਅਸੀਂ ਇੱਥੇ ਦਿਖਾ ਰਹੇ ਹਾਂ ਵੀ ਕਿਵੇਂ ਲੋਕ ਆਪ ਗੱਲ ਕਰਦੇ ਨੇ, ਲੋਕ ਗੱਲ ਕਰਦੇ ਨੇ, ਲੋਕ ਬੋਲਦੇ ਨੇ ਵੀ ਲੋਕ ਕਿੱਥੋਂ ਆਏ ਨੇ। ਆ ਬਾਊ ਜੀ ਆ ਰਹੇ ਨੇ ਗੱਲਬਾਤ ਕਰਨ। ਕੀ ਨਾਮ ਸਰ ਤੁਹਾਡਾ? ਕੀ ਨਾਮ ਤੁਹਾਡਾ ਜੀ?
ਮੇਰਾ ਜੀ ਜੱਜ ਕਬੀਰਪੁਰ ਤੋਂ ਜੀ ਮੈਂ।
ਕਿ- ਕਿ- ਕਿਹੜੇ ਕਿਹੜੀ ਜਗ੍ਹਾ ਤੋਂ ਜੀ?
ਕਬੀਰਪੁਰ ਪਿੰਡ।
ਹਲਕਾ ਕਿਹੜਾ ਪੈਂਦਾ ਜੀ?
ਸੁਲਤਾਨਪੁਰ ਲੋਧੀ।
ਹਲਕਾ ਸੁਲਤਾਨ। ਸਾਰੇ ਤੁਹਾਡੇ ਸ- ਨਾਲ ਹੀ ਨੇ ਜੀ ਸਾਰੇ?
ਹਾਂਜੀ, ਸਭ ਨਾਲ।
ਸਾਰੇ ਹਲਕਾ ਸੁਲਤਾਨਪੁਰ ਤੋਂ ਆਏ ਜੀ?
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਸਾਰੇ ਲੋਕ ਜਿਹੜੇ ਹਲਕਾ ਸੁਲਤਾਨਪੁਰ ਤੋਂ ਜੀ।
ਹਾਂਜੀ ਹਾਂਜੀ।
ਕੋਈ ਬਾਹਰ ਸ- ਹਲਕਾ ਸੁਲਤਾਨਪੁਰ ਤੋਂ?
ਪੱਕੇ ਕੇ ਪੱਕੇ ਕੇ ਅਸੀਂ ਸਾਡਾ ਹੈ ਗਲੀ ਗਲੀ ਜਾਣੇ ਸੁਲਤਾਨਪੁਰ ਦੀ ਅਸੀਂ ਤੇ।
ਕਿਹੜਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਲਹੂ ਹੈ, ਨੰਬਰਦਾਰ ਲਹੂ ਦਾ ਮੈਂ।
ਹਲਕਾ ਸੁਲਤਾਨਪੁਰ।
ਸੁਲਤਾਨਪੁਰ ਦਾ ਲਹੂ ਦਾ ਨੰਬਰਦਾਰ ਹਾਂ ਮੈਂ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ?
ਹਾਂਜੀ, ਆ ਰੈਲੀ ਤੋਂ।
ਹਾਂਜੀ ਹਾਂਜੀ ਮਾਤਾ ਜੀ, ਤਾਂ ਲੋਕਲ ਹੀ ਨੇ ਮਾਤਾ ਜੀ, ਕਹਿੰਦੇ ਲੋਕਲ ਹੀ ਆ ਇੱਥੋਂ। ਕੀ ਨਾਮ ਬਾਈ ਤੁਹਾਡਾ ਜੀ?
ਸਰੂਪ ਸਿੰਘ ਸਰਪੰਚ ਜੀ, ਸਾਬਕਾ ਸਰਪੰਚ ਪਿੰਡ ਭਰੋਆਣਾ, ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ।
ਹਾਂਜੀ, ਸਪੈਸ਼ਲ ਆਏ ਰਾਣਾ ਜੀ ਦੇ ਪ੍ਰੋਗਰਾਮ
ਜੀ। ਹਾਂਜੀ, ਕੀ ਨਾਮ ਮਾਤਾ ਜੀ ਤੁਹਾਡਾ? ਨਾਮ ਕੀ ਤੁਹਾਡਾ?
ਸਾਡਾ ਨਾਮ ਮੇਰਾ ਜੀ ਜੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਸੇਚਾਂ ਤੋਂ ਵਾਹਿਗੁਰੂ।
ਹਲਕਾ ਕਿਹੜਾ? ਐਮਐਲਏ ਕੌਣ ਆ ਤੁਹਾਡਾ? ਕੌਣ ਆ ਐਮਐਲਏ ਕੌਣ ਆ?
ਹਾਂਜੀ ਹਾਂਜੀ।
ਇਹਨਾਂ ਬੀਬੀਆਂ ਵਿਚਾਰੀਆਂ ਕੇ ਜਾ ਹਾਂ, ਲੋਕਲ ਇੰਦਰ ਪ੍ਰਤਾਪ।
ਲੋਕਲ ਹੀ ਨਹੀਂ ਸਾਰੇ? ਤੁਹਾਡਾ ਕੀ ਨਾਮ ਬ- ਕਿ- ਕਿਹੜਾ ਪਿੰਡ ਜੀ?
ਸ਼ਮਸ਼ੇਰ ਸਿੰਘ ਭਰਵਾਣਾ। ਭਰਵਾਣਾ ਜੀ, ਸੁਲਤਾਨਪੁਰ ਤੋਂ ਬਾਰਾਂ ਕਿਲੋਮੀਟਰ ਦੂਰ ਸੁਲਤਾਨਪੁਰ ਜੀ।
ਭਰੋਆਣਾ। ਜੀ। ਹਲਕਾ ਸੁਲਤਾਨਪੁਰ ਜੀ। ਤਾਂ ਇਹ ਵੀ ਹਲਕਾ ਸੁਲਤਾਨਪੁਰ ਦੇ ਲੋਕ ਹੀ ਨੇ ਸਾਰੇ ਜਿਹੜੇ ਇੱਥੇ ਰਾਣਾ ਇੰਦਰ ਪ੍ਰਤਾਪ ਸਿੰਘ ਹੋਰਾਂ ਦੀ ਰੈਲੀ ਦੇ ਵਿੱਚ ਪਹੁੰਚੇ ਨੇ। ਤਾਂ ਤੁਹਾਨੂੰ ਇਕੱਠ ਦੀ ਜਿਹੜੀ ਗੱਲ ਕੀਤੀ ਗਈ ਸੀ, ਇਕੱਠ ਜਿਹੜਾ ਆਰਗੈਨਿਕ ਇੱਥੇ ਨਜ਼ਰ ਆ ਰਿਹਾ, ਸੌ ਪਰਸੈਂਟ ਜਿਹੜੀ ਹਾਜ਼ਰੀ ਹੈ ਉਹ ਹਲਕੇ ਦੇ ਲੋਕਾਂ ਲੋਕਾਂ ਵੱਲੋਂ ਲਗਾਈ ਗਈ ਹੈ। ਇੱਕ
ਸਿੰਘ ਜਿੰਦਾਬਾਦ।
ਤਾਂ ਇੱਕ ਰਾਣਾ ਗੁਰਜੀਤ ਸਿੰਘ ਦੇ ਕੀ- ਕਿਹੜੀ ਜਗ੍ਹਾ ਤੋਂ ਆਏ ਜੀ?
ਰਾਣਾ ਜੀ ਦੇ।
ਨਹੀਂ, ਕਿ- ਆਏ ਕਿੱਥੋਂ ਤੁਸੀਂ?
ਅਸੀਂ ਪਿੰਡ ਰਾਮਪੁਰ ਜਗੀਰ ਤੋਂ।
ਹਲਕਾ ਕਿਹੜਾ ਜੀ?
ਸੁਲਤਾਨਪੁਰ।
ਸੁਲਤਾਨਪੁਰ ਤੋਂ। ਸਾਰੇ ਸੁਲਤਾਨਪੁਰ ਦੇ ਲੋਕ ਇੱਥੇ।
ਹਾਜੀਪੁਰ ਦਾ ਸਰਪੰਚ ਹੈ ਜੀ ਮੈਂ, ਸੁਲਤਾਨਪੁਰ ਲੋਧੀ ਜੀ।
ਸੁਲਤਾਨਪੁਰ, ਇਹ ਵੀ ਸੁਲਤਾਨਪੁਰ ਲੋਧੀ ਤੋਂ ਆਏ ਨੇ। ਰੈਲੀ ਖਤਮ ਰੈਲੀ ਖਤਮ ਹੋ ਚੁੱਕੀ ਹੈ, ਤਾਂ ਲੋਕ ਜਿਹੜੇ ਨੇ ਉਹ ਬਾਹਰ ਆਣੇ ਨੇ। ਹਾਂਜੀ ਸ- ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਚਰਨ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਜੀ?
ਵਾਟਾ ਜੀ ਤੋਂ, ਸਾਬਕਾ ਸਰਪੰਚ ਹੈ ਜੀ।
ਹਲਕਾ ਕਿਹੜਾ ਜੀ?
ਸਾਡਾ ਸੁਲਤਾਨਪੁਰ ਦੇ ਦਾ ਹਲਕਾ।
ਲੋਧੀ। ਤਾਂ ਸੁਲਤਾਨਪੁਰ ਲੋਧੀ ਤੋਂ ਆਏ ਨੇ ਸਾਰੇ ਲੋਕ। ਇੱਕ ਪਾਸੇ ਰਾਣਾ ਪਿਓ ਪੁੱਤ ਵੱਲੋਂ ਰੈਲੀ ਕੀਤੀ ਗਈ ਹੈ, ਤਾਂ ਉੱਥੇ ਸੁਲਤਾਨਪੁਰ ਦੇ ਲੋਕ ਪਹੁੰਚੇ ਨੇ ਤੇ ਜਿੱਥੇ ਦੂਜੇ ਪਾਸੇ Punjab Congress ਦੀ ਰੈਲੀ ਹੈ, ਜਿੱਥੋਂ ਬਾਹਰੋਂ ਲੋਕਾਂ ਦਾ ਇਕੱਠ ਕੀਤਾ ਗਿਆ। ਤਾਂ ਇੱਧਰ ਵੀ, ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ ਜੀ? ਕੀ ਨਾਮ ਬਾਈ ਤੁਹਾਡਾ?
ਹੈਂ?
ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਸ਼ੌਕਤ ਅਲੀ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਕਪੂਰਥਲੇ ਤੋਂ ਹੀ, ਇੱਥੋਂ ਹੀ।
ਲੋਕਲ ਹੀ?
ਲੋਕਲ, ਲੋਕਲ ਹੀ।
ਤਾਂ ਕਪੂਰਥਲੇ ਤੋਂ ਬਾਈ ਹੁਣੀ ਆਏ ਨੇ, ਤਾਂ ਤੁਸੀਂ ਦੇਖ ਸਕਦੇ ਹੋ। ਤਾਂ ਅੰਦਰੋਂ ਨਿਕਲਦੇ ਨੇ ਲੋਕ, ਸਾਰੇ ਅੰਦਰੋਂ ਨਿਕਲਦੇ ਨੇ। ਬਾਊ ਜੀ ਨੇ। ਬਾਊ ਜੀ, ਕੀ ਨਾਮ ਤੁਹਾਡਾ ਜੀ?
ਵਿਪਨ ਕੁਮਾਰ ਜੀ।
ਸਰ, ਕਿਹੜੀ ਜਗ੍ਹਾ ਤੋਂ ਜੀ?
ਸੁਲਤਾਨਪੁਰ ਤੋਂ।
ਸੁਲਤਾਨਪੁਰ ਲੋਕਲ। ਤਾਂ ਇਹ ਵੀ ਸੁਲਤਾਨਪੁਰ ਤੋਂ ਲੋਕਲ ਵਸਨੀਕ ਨੇ ਜਿਹੜੇ ਇੱਥੇ ਪਹੁੰਚੇ ਨੇ ਰੈਲੀ ਤੇ। ਤਾਂ ਫੈਸਲਾ ਲੋਕਾਂ ਹੱਥ ਹੈ, ਇੱਕ ਪਾਸੇ ਅਸੀਂ ਨਹੀਂ ਬੋਲਦੇ, ਲੋਕ ਬੋਲਦੇ ਨੇ। ਸੁਲਤਾਨਪੁਰ ਦੀ Congress ਦੀ ਪਾਰਟੀ ਦੀ ਰੈਲੀ ਉੱਤੇ ਵੀ ਲੋਕ ਬੋਲੇ, ਇੱਥੇ ਰਾਣਾ ਗੁਰਜੀਤ ਹੋਰਾਂ ਦੀ ਰੈਲੀ ਉੱਤੇ ਵੀ ਲੋਕ ਬੋਲੇ, ਤੇ ਫੈਸਲਾ ਵੀ ਲੋਕਾਂ ਹੱਥ ਵੀ ਕਿਹੜੀ ਰੈਲੀ ਕਾਮਯਾਬ ਹੈ, ਕਿਹੜੀ ਰੈਲੀ ਦੇ ਵਿੱਚ ਲੋਕ ਜਿਹੜੇ ਨੇ ਉਹ ਪਹੁੰਚੇ ਨੇ, ਲੋਕਲ ਪਹੁੰਚੇ ਨੇ ਤੇ ਬਾਹਰੋਂ ਪਹੁੰਚੇ ਨੇ, ਇਹ ਫੈਸਲਾ ਲੋਕਾਂ ਦੇ ਹੱਥ ਹੋਏਗਾ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਟੀਵੀ। ਸਤਿ ਸ੍ਰੀ ਅਕਾਲ।